ਗੋਟਾ ਪੱਤੀ ਸਟਾਈਲ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ। ਗੋ- ਗੋਟਾ ਪੱਤੀ ਡਿਜ਼ਾਈਨ ਹੈ, ਬੜਾ ਸ਼ਾਨਦਾਰ। ਸੋ ਕਾਫੀ ਟਾਈਮ ਤੋਂ ਮੈਂ ਵੀ ਸਰਚ ਕਰ ਰਿਹਾ ਸੀ, ਕਸਟਮਰ ਵੀ ਸਰਚ ਕਰ ਰਹੇ ਸੀ, ਭਾਜੀ ਸਾਨੂੰ ਕੁਝ ਗੋਟਾ ਪੱਤੀ ਦੇ ਵਿੱਚ ਕੋਈ ਆਰਟੀਕਲ ਦਿਖਾਓ ਜਿਸ ਤੇ ਗੋਟਾ ਪੱਤੀ ਦਾ ਕੰਮ ਹੋਵੇ। ਸੋ ਤੁਸੀਂ ਪੀਸ ਚੈੱਕ ਕਰੋ ਪਹਿਲਾਂ, ਮਾਡਲ ਦੇ ਪਾਇਆ ਮੈਂ ਤੁਹਾਨੂੰ ਦਿਖਾਣਾ। ਆਪਾਂ ਰੈਡੀ ਕਰਵਾਏ ਨੇ ਤਿੰਨ ਰੰਗ। ਮੇਰੇ ਸਟੋਰ ਤੇ ਜਿੰਨੇ ਵੀ ਆਰਟੀਕਲ ਆਉਂਦੇ ਨਾ ਲੇਟੈਸਟ ਨਿਊ ਬਣ ਕੇ, ਮੈਂ ਸੱਚੀ ਗੱਲ ਕਹਿ ਰਿਹਾ, ਮੈਂ ਤੁਹਾਡੇ ਨਾਲ ਦੇਖਦਾ। ਮੈਂ ਇਸ ਚੀਜ਼ ਲਈ ਮੈਂ ਲੱਕੀ ਆ ਕਿ ਮੈਂ ਰੀਲਸ ਜਿਵੇਂ ਅਪਲੋਡ ਕਰਦਾ ਕਿ ਮੈਨੂੰ ਹਰ ਡਿਜ਼ਾਈਨ ਦੇਖਣ ਨੂੰ ਮਿਲਦਾ, ਕਿਉਂਕਿ ਇੰਨੀ ਵੈਰਾਈਟੀ ਦੇ ਵਿੱਚ ਕਈ ਕਈ ਵਾਰੀ ਐ ਹੁੰਦਾ ਕੋਈ ਡਿਜ਼ਾਈਨ ਮਿਸ ਵੀ ਹੋ ਜਾਂਦਾ, ਪਰ ਮੇਰੀ ਸੋਚ ਇਹ ਰਹਿੰਦੀ ਕਿ ਮੈਂ ਮਿਸ ਨਾ ਕਰਾਂ। ਮੈਂ ਸਵੇਰੇ ਆਂਦੇ ਸਾਰ ਜੋ ਨਵਾਂ ਸਟਾਕ ਆਂਦਾ, ਨਾਲ ਦੀ ਨਾਲ ਰੀਲਸ ਬਣਾ ਕੇ ਤੁਹਾਡੇ ਅੱਗੇ ਸ਼ੋਅ ਕਰਦਾ। ਸੋ ਹੁਣ ਇਹ ਡਿਜ਼ਾਈਨ ਬਣ ਕੇ ਆਇਆ, ਤਿੰਨ ਰੰਗ ਆਪਾਂ ਬਣਵਾਏ ਆ। ਸੋ ਤੁਸੀਂ ਪਾਇਆ ਦੇਖ ਲਿਆ ਮਾਡਲ ਦੇ, same piece, original article, copy ਨਹੀਂ, ਓਰੀਜਨਲ ਆਰਟੀਕਲ ਹੀ ਦਵਾਂਗਾ। ਆ ਚੈੱਕ ਕਰੋ ਜੀ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਟੋਟਲੀ ਹੈਂਡਵਰਕ, ਘੇਰੇ ਤੇ ਸਾਰਾ ਦਬਕੇ ਦਾ ਕੰਮ, ਸਾਰਾ ਗੋਟਾ ਪੱਤੀ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ। ਵਾਹ, ਬਸ ਸੂਟ ਨੂੰ ਦੇਖ ਕੇ ਹੀ ਰੱਜ ਜਾਂਦਾ ਮੈਂ, ਸੱਚੀ ਗੱਲ ਦੱਸਾਂ। ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡ ਵਰਕ, ਅਲਟੀਮੇਟ ਪੀਸ। ਮੈਂ ਕਹਿ ਰਿਹਾ ਮੌਕਾ ਨਾ ਗਵਾ ਦਿਓ। ਜੇ ਤੁਹਾਡੇ ਘਰ 'ਚ ਵੈਡਿੰਗ ਫੰਕਸ਼ਨ ਆ, ਮੌਕਾ ਨਾ ਗਵਾ ਦਿਓ। ਜੇ ਸੋਹਣੇ ਸੋਹਣੀਆਂ ਵਰੀਆਂ ਬਣਾਉਣੀਆਂ, ਸੋਹਣੇ ਸੋਹਣੇ ਡਿਜ਼ਾਈਨਰ ਸੂਟ ਬਣਾਉਣੇ ਨੇ, ਲਹਿੰਗੇ ਬਣਾਉਣੇ, ਸ਼ਰਾਰੇ ਗਰਾਰੇ ਬਣਾਉਣੇ ਨੇ, ਚਾਹੇ ਤੁਸੀਂ ਕਿਹੜੀ ਵੀ ਸਿਟੀ ਦੇ ਵਿੱਚ ਬੈਠੇ ਹੋ, ਇੱਕ ਵਾਰੀ ਭਾਵੇਂ ਵਿਜ਼ਿਟ ਕਰ ਲਓ, ਚਾਹੇ ਆਨਲਾਈਨ ਮੰਗਾ ਲਓ। ਮੈਂ ਕਹਿੰਦਾ ਰੂਹ ਖੁਸ਼ ਕਰ ਦਾਂਗੇ ਇਹੋ ਜਿਹੀ ਵੈਰਾਈਟੀ ਦਿਖਾ ਕੇ। ਆਹ ਦੇਖੋ ਦੁਪੱਟਾ, ਅਲਟੀਮੇਟ ਦੁਪੱਟਾ। ਰੰਗ ਮੈਂ ਤਿੰਨ ਰੈਡੀ ਕਰਵਾਏ, ਤਿੰਨੇ ਰੰਗ ਸ਼ਾਨਦਾਰ। ਆਹ ਦੇਖੋ special yellow mustard colour, yellow mustard colour ਦੇਖੋ ਕਿੰਨਾ ਪਿਆਰਾ ਆ ਰਿਹਾ ਜੀ, ਯੈਲੋ ਮਸਟਰਡ ਕਲਰ। ਇੱਕ ਆ ਰਿਹਾ ਜਿਸ ਦੇ ਵਿੱਚ ਆਏਗਾ ਪੇਸਟਲ ਚਾਰਟ ਦੇ ਵਿੱਚ ਪਿੰਕ ਗਾਜਰੀ ਸ਼ੇਡ। ਸਪੈਸ਼ਲ ਮੰਮੀ ਲਈ ਸੂਟ ਹੈ ਇਹ, ਮਦਰ ਲਈ ਸਪੈਸ਼ਲ ਕਲਰ ਹੈ ਇਹ, ਕਿਉਂਕਿ ਜਿਵੇਂ ਹੱਥ ਭਰੇ ਵਾਲਾ ਰੰਗ ਚਾਹੀਦਾ, ਮੁੰ- ਜਿਵੇਂ ਮੁੰਡੇ ਦਾ ਅ, ਸ਼ਗਨ ਕਰਨਾ ਹੈ ਜਾਂ ਬੇਟੀ ਦੀ ਮੈਰਿਜ ਕਰਨੀ ਹੈ ਜਾਂ ਬੇਟੇ ਦੀ ਮੈਰਿਜ ਕਰਨੀ ਹੈ, ਮੰਮੀ ਨੇ ਮੇਨ ਸੂਟ ਬਣਾਉਣਾ ਵਿਆਹ ਦਾ, ਆਹ ਸੂਟ ਜ਼ਰੂਰ ਬਣਾਇਓ। ਸਭ ਤੋਂ ਸੋਹਣਾ ਆਰਟੀਕਲ ਹੈ, ਬੁਕਿੰਗ ਕਰਾ ਲਓ, ਦੋ ਨੰਬਰ ਸਕਰੀਨ ਤੇ ਮੈਂਸ਼ਨ ਹੈ। ਜੇ ਤੁਹਾਨੂੰ ਲੱਗਦਾ ਵੀ ਇਸ ਤੋਂ ਸੋਹਣੇ ਸੂਟ ਹੋਰ ਤੁਹਾਨੂੰ ਕਿਤੋਂ ਮਿਲ ਜਾਣ, ਇਸ ਤੋਂ ਸੋਹਣਾ ਤਾਂ ਫਿਰ ਰੱਬ ਦਾ ਨਾਮ ਹੈ ਜੀ। ਬਸ ਇਸ ਤੋਂ ਸੋਹਣਾ, ਸਭ ਤੋਂ ਸੋਹਣਾ ਰੱਬ ਦਾ ਨਾਮ ਹੈ। ਜੇ ਸਭ ਤੋਂ ਸੋਹਣੇ ਸੂਟ ਲੱਭ ਰਹੇ ਹੋ ਤਾਂ ਇਸ ਤੋਂ ਸੋਹਣੇ ਸੂਟ ਨਹੀਂ ਮਿਲਣੇ। ਆਹ ਚੈੱਕ ਕਰ ਲਓ ਜੀ, ਅਲਟੀਮੇਟ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ, ultimate pure glass shimmer organza ਦਾ ਬੁਟੀਕ ਮੇਡ ਆਰਟੀਕਲ ਚੈੱਕ ਕਰੋ ਜੀ। ਔਰ ਰੇਟ ਦੇ ਅਕੋਰਡਿੰਗ ਸੂਟ ਇੰਨਾ ਪਿਆਰਾ। ਇਹੀ ਆਈਟਮਾਂ ਮੈਨੇ ਖੁਦ ਦੇਖਿਆ, ਕਸਟਮਰ ਸਾਨੂੰ ਖੁਦ ਕਹਿੰਦਾ ਇਹ ਗੱਲ, ਬਾਹਰ ਦੇ ਕਲਾਇੰਟ, ਭਾਜੀ ਅਸੀਂ ਰੇਟ ਪੁੱਛਿਆ ਸੀ, ਰੀਲਾਂ ਪਾਈਆਂ ਹੁੰਦੀਆਂ ਨੇ ਮੋਡਲਾਂ ਦੇ, ਅਸੀਂ ਰੇਟ ਪੁੱਛਿਆ, ਕਿਸੇ ਨੇ ਸਾਨੂੰ ਪੈਂਤੀ ਦੱਸਿਆ, ਕਿਸੇ ਨੇ ਸਾਨੂੰ ਚਾਲੀ ਹਜ਼ਾਰ ਦੱਸਿਆ, ਕਿਸੇ ਨੇ ਸਾਨੂੰ ਪੱਚੀ ਹਜ਼ਾਰ ਦੱਸਿਆ, ਹਰ ਇੱਕ ਦਾ ਅਲੱਗ-ਅਲੱਗ ਰੇਟ। ਹਰ ਇੱਕ ਆ ਚੀਜ਼ ਚੈੱਕ ਕਰੋ। ਅਸੀਂ ਕਿਹਾ ਜੀ ਨਹੀਂ, ਅਸੀਂ ਉਹ ਚੀਜ਼ ਦੇਣੀ ਹੈ ਵੀ ਜਿਹੜਾ ਤੁਸੀਂ ਰੇਟ ਦੇਖ ਕੇ ਵੀ ਕਹੋ, ਭਾਜੀ ਬਾ ਓਕੇ ਆ। ਆ ਚੀਜ਼ ਚੈੱਕ ਕਰ ਲਓ। ਰੇਟ ਮੈਂ ਵੀਡੀਓ 'ਚ ਦੱਸੂਗਾ, ਵੀਡੀਓ ਨੂੰ ਪੂਰਾ ਦੇਖਿਓ। ਪਹਿਲਾਂ ਸੂਟ ਦੇਖੋ, ਬੁਟੀਕ ਮੇਡ ਆਰਟੀਕਲ, ਡਿਜੀਟਲ ਉੱਤੇ ਹੈਂਡਵਰਕ, ਸਾਰਾ ਪ੍ਰੋਪਰ ਹੈਵੀ ਬਾਜੂ ਤੇ ਕੰਮ। ਬਿਊਟੀਫੁਲ ਆਰਟੀਕਲ ਜੀ, ਸ਼ਾਨਦਾਰ ਪੀਸ। ਪਿਓਰ ਕਰੇਪ ਦੀ ਬਾਟਮ, ਬਾਟਮ ਇਸ ਦੀ ਪਲੇਨ ਰਹੇਗੀ। ਇਹਦਾ ਦੁਪੱਟਾ ਵੀ ਬੜਾ ਸ਼ਾਨਦਾਰ। ਸ਼ਰਟ ਦੇਖੋ, ਪਹਿਲਾਂ ਮੈਨੂੰ ਲੱਗਿਆ ਰੋਮੀ ਕੱਲਾ ਘੇਰਾ ਬਣ ਕੇ ਆਇਆ। ਮੈਂ ਸੱਚੀ ਗੱਲ ਪਹਿਲਾਂ ਹਰ ਵੀਡੀਓ 'ਚ ਕਹਿਣਾ, ਤਕਰੀਬਨ ਮੈਂ ਕਹਿਣਾ ਹੀ ਆ ਕਿ ਮੈਂ ਵੀ ਸੂਟ ਤੁਹਾਡੇ ਨਾਲ ਦੇ ਦਾਂ। ਆਹ ਸੂਟ ਵੀ ਤੁਹਾਡੇ ਨਾਲ ਹੀ ਦੇਖਿਆ। ਮੈਨੂੰ ਨਹੀਂ ਆਈਡੀਆ ਸੀਗਾ, ਮੈਨੂੰ ਐਸੀ ਕੱਲਾ ਘੇਰਾ ਬਣ ਕੇ ਆਇਆ, ਪਰ ਜਦੋਂ ਨੈਕ ਬਣਿਆ ਦੇਖਿਆ ਤਾਂ ਮੈਂ ਦੇਖਿਆ ਬਸ ਬਾਏ ਅਲਟੀਮੇਟ ਪੀਸ ਹੈ। ਓਏ ਹੋਏ ਹੋਏ ਹੋਏ, ਦੁਪੱਟਾ ਚੈੱਕ ਕਰੋ ਜੀ। ਇਹ ਓਰੀਜਨਲ ਆਰਟੀਕਲ ਆ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਡਿਜੀਟਲ ਹੈਂਡਵਰਕ। ਸ਼ੇਡ ਚਾਰ ਰੈਡੀ ਕਰਵਾਇਆ ਮੈंने ਇਹਦੇ ਚ। ਰੰਗ ਤੁਸੀਂ ਕੋਈ ਵੀ ਬਾਈ ਕਰ ਲਓ। ਸਭ ਤੋਂ ਵੱਡੀ ਗੱਲ ਇਹ ਜਿਹੜਾ ਮਰਜ਼ੀ ਪਾਵੇ, ਕੁੜੀਆਂ ਵੀ ਪਾ ਸਕਦੀਆਂ ਨੇ, ਆਂਟੀਆਂ ਵੀ ਪਾ ਸਕਦੀਆਂ, ਜਿਹੜਾ ਮਰਜ਼ੀ ਪਾ ਸਕਦਾ ਇਹਨੂੰ। ਕੋਈ ਲਾਂਭਾ ਨਹੀਂ ਦੇ ਸਕਦਾ, ਭਾਜੀ ਅਸੀਂ ਇਹ ਚੀਜ਼ ਵੇਅਰ ਨਹੀਂ ਕਰ ਸਕਦੇ। ਆਹ ਚੈੱਕ ਕਰੋ ਜੀ, ਗ੍ਰੀਨ ਸ਼ੇਡ, ਗਾਜਰੀ ਕਲਰ। ਵੈਡਿੰਗ ਦੇ ਧਮਾਕੇ ਸੂਟ ਦੇਣੇ ਆਪਾਂ, ਧਮਾਕੇ। ਆ ਲਓ, ਦੀਵਾਲੀ ਤੇ ਦੇਖੇ ਨਾ ਨਾ ਆਤਿਸ਼ਬਾਜ਼ੀਆਂ ਉੱਡਦੀਆਂ, ਇਹ ਆਤਿਸ਼ਬਾਜ਼ੀਆਂ ਵਾਲੇ ਡਿਜ਼ਾਈਨ ਨੇ। ਆ ਦੇਖੋ, ਸਕਾਈ ਬਲੂ ਕਲਰ, ਕਿੰਨਾ ਪਿਆਰਾ ਸ਼ੇਡ ਹੈ। ਅਰੇ ਕਿੰਨੇ ਨਿਗਾਹ ਬਣਾ ਹੋ?
ਗਾਹਕ ਹੈਗੇ ਨੇ, ਇੱਕ ਹੀ ਹੈ।
ਅੱਛਾ, ਆ ਰਿਹਾ ਜੀ ਸਕਾਈ ਬਲੂ ਕਲਰ। ਤੁਸੀਂ ਕੋਈ ਵੀ ਬਾਈ ਕਰ ਲਓ। ਰੇਟ ਆ ਰਿਹਾ ਦਸ ਹਜ਼ਾਰ ਛੇ ਸੌ ਰੁਪਏ, ਸਕਰੀਨ ਤੇ ਰੇਟ ਮੈਂਸ਼ਨ ਹੈ।
ਬੋਲੋ ਕੁਝ ਵੀਰ ਜੀ।
ਕੀ ਬੋਲਾਂ, ਸੂਟ ਨੇ ਬੋਲਤੀ ਬੰਦ ਕਰਤੀ। ਸੂਟ ਹੀ ਬੜਾ ਸੋਹਣਾ ਬਣ ਕੇ ਆਇਆ। ਨੇਵੀ ਬਲੂ ਕਲਰ ਦਾ ਆਰਟੀਕਲ। ਮੈਂ ਕਹਿੰਦਾ ਇਹ ਉਹ ਚੀਜ਼ ਆ ਕਿ ਜਿਹੜੀ ਬਿਨਾਂ ਬੋਲੇ ਸੇਲ ਹੁੰਦੀ ਆ। ਪਰ ਕਸਟਮਰ ਅੱਗੇ ਅਸੀਂ ਜਸਟ ਐਂ ਹੀ ਖੋਲਦੇ ਹਾਂ, ਅਸੀਂ ਆਪਣੀ ਐਨਰਜੀ ਵੇਸਟ ਨਹੀਂ ਕਰਦੇ, ਕਿਉਂਕਿ ਇਹ ਚੀਜ਼ਾਂ ਲਈ ਇਹ ਚੀਜ਼ਾਂ ਇਹੋ ਜਿਹੀਆਂ ਨੇ ਕਿ ਅਸੀਂ ਬੋਲ ਕੇ ਆਪਣੀ ਐਨਰਜੀ ਵੇਸਟ ਨਹੀਂ ਕਰ ਸਕਦੇ। ਕਸਟਮਰ ਦੇ ਖੁੱਲਦੇ ਸਾਰ ਕਸਟਮਰ ਦਾ ਬਸ ਬਸ ਕਸਟਮਰ ਦੇ ਬੋਲ ਆ ਨਿਕਲਦੇ ਆ, ਭਾਜੀ ਸੂਟ ਕਰ ਦੋ, ਸੂਟ ਸੋਹਣਾ। ਵਾਹ, ਪਿਓਰ ਨੇਵੀ ਬਲੂ ਕਲਰ ਦੀ, ਪਿਓਰ ਦਾ ਫੈਬਰਿਕ, ਪਿਓਰ ਸਾਟਨ ਸਿਲਕ ਦਾ ਇਹ ਫੈਬਰਿਕ ਲੱਗਿਆ ਹੋਇਆ। ਨੇਵੀ ਬਲੂ ਕਲਰ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਘੱਟ ਮਿਲਦਾ ਔਰ ਬੁਟੀਕ ਪੀਸ ਬਣ ਕੇ ਆਇਆ, ਪ੍ਰੋਪਰ ਹੈਵੀ ਬਾਜੂ। ਬਾਜੂ ਤੇ ਕੰਮ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਤੁਸੀਂ ਬਾਜੂ ਤੇ ਕੰਮ ਤਾਂ ਦੇਖ ਲਿਆ, ਤੁਸੀਂ ਇੱਕ ਚੀਜ਼ ਨੋਟ ਕਰੀ ਹੈ ਵੀ ਕਾਰੀਗਰ ਨੇ ਕੁਝ ਡਿਫਰੈਂਟ ਬਣਾਇਆ ਇਸ ਵਾਰੀ। ਬਾਜੂ ਦੇ ਕੰਮ, ਦੋਨਾਂ ਦੇ ਕੰਮ ਡਿਫਰੈਂਟ ਕਰਿਆ। ਜਿਹੜੇ ਦੋਨਾਂ ਦੇ ਬਾਜੂ ਦੇ ਕੰਮ ਆਏਗਾ ਨਾ, ਉਹ ਬਿਲਕੁਲ ਡਿਫਰੈਂਟ ਆਊਗਾ। ਇੱਕ ਬਾਜੂ ਤੇ ਡਿਫਰੈਂਟ, ਇੱਕ ਬਾਜੂ ਡਿਫਰੈਂਟ। ਇਹ ਕਾਰਾਗੀਰੀ ਹੈ, ਡਿਜ਼ਾਈਨ ਬਣ ਕੇ ਆਇਆ ਇਦਾਂ। ਇਹ ਨਾ ਸੋਚੋ ਵੀ ਗਲਤ ਕੀਤਾ ਹੋਇਆ। ਇਹ ਡਿਜ਼ਾਈਨ ਬਣ ਕੇ ਆਇਆ, ਅੱਜ ਦਾ ਫੈਸ਼ਨ ਹੈ ਨਵਾਂ। ਆਹ ਚੈੱਕ ਕਰੋ ਇਸ ਦਾ ਬਾਟਮ ਦੇ ਕੰਮ, ਆਹ ਬਾਟਮ ਦੇ ਕੰਮ ਆ ਰਿਹਾ। ਉਹੀ ਗੱਲ ਆ ਵੀ ਇਹ ਸੂਟ ਬੋਲਣ ਨਹੀਂ ਦਿੰਦੇ ਬਸ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ ਖੱਡੀ ਦਾ ਦੁਪੱਟਾ ਲੱਗਿਆ। ਦੁਪੱਟਾ ਬੜਾ ਸ਼ਾਨਦਾਰ, ਦੁਪੱਟੇ ਤੇ ਬਹੁਤ ਸੋਹਣਾ ਪਰਲ ਵਰਕ ਦਾ ਕੰਮ, plus four side sequence work ਦਾ ਕੰਮ। ਦੁਪੱਟੇ ਤੇ ਜਿਹੜਾ ਬਨਾਰਸੀ ਖੱਡੀ ਦਾ ਡਿਜ਼ਾਈਨ ਦਿੱਤਾ ਹੋਇਆ ਨਾ, ਇਹਦੇ ਉੱਤੇ ਸਾਰਾ ਪਰਲ ਦਾ ਕੰਮ ਕਰਿਆ। ਸੋ ਪੀਸ ਸੋਲੋ ਬਣ ਕੇ ਆਇਆ, ਬੁਕਿੰਗ ਕਰਾ ਲਓ। ਰੇਟ ਆ ਰਿਹਾ ਜੀ ਇਸ ਦਾ ਚੌਦਾਂ ਹਜ਼ਾਰ ਇੱਕ ਸੌ। ਆਹ ਵਾਲਾ ਡਿਜ਼ਾਈਨ ਪਹਿਲਾਂ ਆਪਣੇ ਕੋਲੋਂ ਆਇਆ ਜੀ ਬੋਟਲ ਗ੍ਰੀਨ ਸ਼ੇਡ ਦੇ ਵਿੱਚ। ਲੋ ਜੀ, ਔਨ ਡਿਮਾਂਡ ਤੇ ਕਸਟਮਰ ਦੇ ਮੈਨੂੰ ਮੈਸੇਜ, ਭਾਜੀ ਰਾਇਲ ਬਲੂ ਕਲਰ ਬਣ ਜਾਏਗਾ ਇਹਦੇ ਵਿੱਚ? ਰਾਇਲ ਬਲੂ ਕਲਰ ਬਣ ਜਾਏਗਾ? ਲੋ ਜੀ, ਰਾਇਲ ਬਲੂ ਕਲਰ ਵੀ ਆਪਾਂ ਰੈਡੀ ਕਰਵਾਤਾ ਇਸ ਡਿਜ਼ਾਈਨ ਦੇ ਵਿੱਚ ਔਰ ਰਾਇਲ ਬਲੂ ਤੇ ਵੀ ਇੰਨਾ ਸੋਹਣਾ ਬਣ ਕੇ ਆਇਆ ਪੀਸ। ਪਿਓਰ ਖਾਦੀ ਸਿਲਕ ਦਾ boutique piece, special only royal blue colour ਦੇ ਵਿੱਚ ਆਇਆ ਜੀ ਹੁਣ ਬਣ ਕੇ। ਸੋ ਡਿਜ਼ਾਈਨਿੰਗ ਤੁਹਾਨੂੰ ਦਿਖਾ ਦਿੰਦਾ, ਫਰੰਟ ਬੈਕ ਦਾ ਡਿਜ਼ਾਈਨ ਹੈ ਇਹ। ਆਹ ਚੈੱਕ ਕਰੋ ਪਹਿਲਾਂ ਇਹਦਾ ਫਰੰਟ। ਫਰੰਟ ਤੇ ਸਾਰਾ ਹੈਂਡਵਰਕ। ਘੇਰਾ ਦੇਖੋ, ਚਾਕ ਵਾਲਾ ਡਿਜ਼ਾਈਨ ਬਣਾਇਆ ਘੇਰੇ ਤੇ, ਬਹੁਤ ਸੋਹਣਾ ਕੰਮ, ਚੋਰਸ ਘੇਰਾ, ਡਿਜ਼ਾਈਨਿੰਗ ਬੜੀ ਪਿਆਰੀ ਆ। ਪ੍ਰੋਪਰ ਹੈਂਡਵਰਕ ਦਾ ਪੀਸ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਖਾਦੀ ਸਿਲਕ ਫੈਬਰਿਕ। ਉਹ ਵੀ ਬਾਟਮ ਤੇ ਕੰਮ ਦਿਖਾ ਦੇ ਮਾੜਾ ਜਿਹਾ। ਲੋ ਜੀ, ਬਾਟਮ ਤੇ ਸਾਰਾ ਹੈਂਡਵਰਕ ਆ ਗਿਆ। ਆਲ ਓਵਰ ਸੂਟ ਰਹੇਗਾ ਖਾਦੀ ਸਿਲਕ, ਕਿਉਂਕਿ ਇਸ ਟਾਈਮ ਖਾਦੀ ਸਿਲਕ ਫੈਬਰਿਕ ਜਿਹੜਾ ਹੈ ਨਾ, ਖਾਦੀ ਸਿਲਕ ਹੋ ਗਿਆ, pure organza, glass shimmer organza, crush organza, ਚਾਰ ਫੈਬਰਿਕ ਮੇਨ ਚੱਲ ਰਹੇ ਨੇ ਇਸ ਟਾਈਮ। ਆ ਚੈੱਕ ਕਰੋ ਇਸਦਾ ਬੈਕ ਨੈਕ ਤੇ ਕੰਮ, ਬੈਕ ਨੈਕ ਤੇ ਵਰਕ ਆ ਗਿਆ ਔਰ ਆ ਆ ਗਿਆ ਇਹਦਾ ਦੁਪੱਟਾ। ਸੋ ਪੀਸ ਬੜਾ ਪਿਆਰਾ ਬੁਟੀਕ ਪੀਸ ਹੈ ਜੀ ਇਹ, ਪਿਓਰ ਔਰਗੈਂਜ਼ਾ ਦੁਪੱਟਾ, ਪਿਓਰ ਦਾ ਫੈਬਰਿਕ ਲੱਗਿਆ ਖਾਦੀ ਸਿਲਕ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਛਿਆਨਵੇਂ ਸੌ ਪੰਜਾਹ, ਛਿਆਨਵੇਂ ਸੌ ਪੰਜਾਹ ਰੁਪਏ, ਛਿਆਨਵੇਂ ਸੌ ਪੰਜਾਹ ਰੁਪਏ। ਪੀਸ ਆਪਣੇ ਕੋਲ ਦੋ ਆਏ ਆ। ਬੁਕਿੰਗ ਲਈ ਸਾਡੇ ਦੋ ਨੰਬਰ ਮੈਂਸ਼ਨ ਆ ਸਕਰੀਨ ਤੇ, ਆਪਦੀ ਬੁਕਿੰਗ ਕਰਾਓ। ਪਹਿਲਾਂ ਤਾਂ ਇਸ ਆਰਟੀਕਲ ਦੇ ਤੁਸੀਂ ਕਲਰ ਚੈੱਕ ਕਰ ਲਓ, ਕਿੰਨੇ ਪਿਆਰੇ ਸ਼ੇਡ ਆ। ਪ੍ਰੋਪਰ ਜਾਮਣੀ ਰੰਗ, ਪ੍ਰੋਪਰ ਆਪਣਾ ਆ ਰਿਹਾ ਬਲੈਕ, ਪ੍ਰੋਪਰ ਗੋਲਡਨ ਚੀਕੂ ਕਲਰ, ਪ੍ਰੋਪਰ ਰਸਟ ਸ਼ੇਡ। ਇਸ ਸੂਟ ਦੀ ਰੀਲ ਨੂੰ ਪੂਰਾ ਦੇਖ ਲੈਣਾ, ਡੈਫੀਨਿਟਲੀ ਤੁਸੀਂ ਬਾਏ ਕਰਨਾ ਹੈ। ਹਰ ਕਿਸੇ ਨੇ ਬਾਏ ਕਰਨਾ ਹੈ ਸੂਟ। ਪੀਸ ਚਾਰ ਆਏ ਆ, ਮਿਲਨੇ ਕਿਸੇ ਕਿਸੇ ਨੂੰ ਹੀ ਆ, ਇਹ ਕਿਸਮਤ ਵਾਲਿਆਂ ਨੂੰ ਮਿਲਦੇ ਆ ਸੂਟ। ਡਿਜ਼ਾਈਨਿੰਗ ਚੈੱਕ ਕਰ ਲਿਓ ਸੂਟ ਦੀ, ਲਾਸਟ ਤੱਕ ਦੇਖਿਓ। ਮੇਰੀ ਰਿਕੁਐਸਟ ਹੈ, ਮੈਂ ਸੂਟ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਆਹ ਗੱਲ ਕਹਿ ਰਿਹਾ ਕਿਉਂਕਿ ਇਹਦੇ ਵਿੱਚ ਤੁਹਾਨੂੰ ਸਰਪ੍ਰਾਈਜ਼ ਮਿਲੂਗਾ। ਸੂਟ ਚੈੱਕ ਕਰ ਲਓ, ਖਾਦੀ ਸਿਲਕ ਦਾ ਆਰਟੀਕਲ। ਪਹਿਲਾਂ ਤਾਂ ਇਹਦਾ ਚੈੱਕ ਕਰੋ ਫਰੰਟ, ਆ ਆ ਰਿਹਾ ਫਰੰਟ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਖਾਦੀ ਸਿਲਕ ਦਾ ਆਰਟੀਕਲ। ਇਹ ਸਰਪ੍ਰਾਈਜ਼ ਮਿਲੂਗਾ ਤੁਹਾਨੂੰ, ਦੋ ਸਰਪ੍ਰਾਈਜ਼ ਦਊਂਗਾ ਇਹਦੇ ਵਿੱਚ। ਆਹ ਚੈੱਕ ਕਰੋ, ਆਲ ਓਵਰ ਸੂਟ ਆ ਰਿਹਾ, ਪਲੇਨ ਬਾਟਮ ਰਹੇਗੀ, ਫਰੰਟ ਪੂਰਾ ਹੈਵੀ, ਬਾਜੂ ਤੇ ਕੰਮ। ਆਹ ਚੈੱਕ ਕਰੋ ਸਰਪ੍ਰਾਈਜ਼, ਪਹਿਲਾ ਪਹਿਲਾ ਸਰਪ੍ਰਾਈਜ਼ ਇਸ ਦਾ ਕੰਮ ਦਿਖਾ ਦੂੰ। ਇੰਗਲੈਂਡ ਦੀ ਰਾਣੀ ਬੈਠੀ ਹੈ ਇਹਦੇ ਚ, ਇੰਗਲੈਂਡ ਦੀ ਰਾਣੀ ਆ ਜਿਹੜੀ ਦੇਖਿਆ ਨਾ ਰੀਲਾਂ ਵਾਇਰਲ ਹੁੰਦੀਆਂ ਰੋਮੀ, ਤੈਨੂੰ ਦੇਖਿਆ ਨੇ, ਉਹ ਜਿਹਦੇ ਘੋੜੇ ਤੇ ਬੈਠੇ ਹੁੰਦੇ ਆ, ਤਾਂ ਉਹ ਚੀਜ਼ ਬਣਾਈ ਹੋਈ ਹੈ ਕਾਰੀਗਰ ਨੇ, ਇੰਗਲੈਂਡ ਦੀ ਰਾਣੀ। ਵਾਹ, ਸ਼ਾਨਦਾਰ ਪੀਸ ਜੀ, ਅਲਟੀਮੇਟ। ਸੋ ਖਾਦੀ ਸਿਲਕ ਦਾ ਆਰਟੀਕਲ, ਬੈਕ ਤੇ ਕਢਾਈ ਆ ਗਈ। ਪਹਿਲਾ ਸਰਪ੍ਰਾਈਜ਼ ਇਹ ਸੀ, ਦੂਸਰਾ ਸਰਪ੍ਰਾਈਜ਼ ਆ ਰਿਹਾ ਤੁਹਾਡੇ ਵਾਸਤੇ ਇਹਦਾ ਰੇਟ ਵੀ। ਰੇਟ ਦੇ ਹਿਸਾਬ ਨਾਲ ਸੂਟ ਇੰਨਾ ਪਿਆਰਾ, ਜੇ ਇਹੀ ਸੂਟ ਤੁਸੀਂ ਰੈਡੀ ਕਰਵਾਉਣ ਚੱਲ ਜਾਓ ਤਾਂ ਤੁਸੀਂ ਪੰਦਰਾਂ ਹਜ਼ਾਰ ਰੁਪਏ ਵੀ ਖਰਚ ਕੇ ਕਹੋਗੇ ਵੀ ਬਹੁਤ ਸੋਹਣਾ ਸੂਟ ਤੇ ਸਸਤਾ ਰੈਡੀ ਕਰਵਾ ਲਿਆ। ਰੇਟ ਕੀ ਆ ਰਿਹਾ ਜੀ? ਸਿਰਫ ਛੇ ਹਜ਼ਾਰ ਅੱਠ ਸੌ ਪੰਜਾਹ ਰੁਪਏ। ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ, ਡਬਲ ਸ਼ੇਡ ਦਾ ਦੁਪੱਟਾ, ਪਿਓਰ ਬਨਾਰਸੀ ਖੱਡੀ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਵਿੱਚ ਤੇ ਸਾਰਾ ਹੈਂਡਵਰਕ, ਪੱਲੇ ਤੇ ਸਾਰਾ ਹੈਂਡਵਰਕ। ਸੋ ਬੜਾ ਪਿਆਰਾ ਆਰਟੀਕਲ। ਸ਼ੇਡ ਚੈੱਕ ਕਰ ਲਓ, ਬਲੈਕ ਸ਼ੇਡ, ਬਲੈਕ ਤੇ ਵੀ ਸੇਮ ਵਰਕ ਆਏਗਾ। ਹੁਣ ਇਹ ਨਹੀਂ ਪਤਾ ਰੀਲ ਜ਼ਿਆਦਾ ਲੰਬੀ ਬਣ ਜਾਣੀ ਆ। ਆ ਬਲੈਕ ਤੇ ਕੰਮ ਦਿਖਾ ਰਹਾ ਮੈਂ।
ਰੀਲ ਜ਼ਿਆਦਾ ਲੰਬੀ ਬਣ ਜਾਣੀ ਆ, ਪਰ ਆਪਾਂ ਦੁਪੱਟੇ ਖੋਲ ਦਿੰਨੇ ਆ ਇਹਨਾਂ ਦੇ। ਹੁਣ ਤੁਸੀਂ ਕੰਮ ਤਾਂ ਦੇਖ ਹੀ ਲਿਆ, ਐਦਾਂ ਹੀ ਸਾਰਿਆਂ ਦੇ ਆਉਣਾ। ਦੁਪੱਟੇ ਦੇ ਕੰਬੀਨੇਸ਼ਨ ਚੈੱਕ ਕਰ ਲਓ। ਪੀਸ ਦੇਖੋ, ਆਹ ਦੇਖੋ, ਕੰਟਰਾਸਟ ਚੈੱਕ ਕਰੋ ਤੁਸੀਂ ਚੀਕੂ ਨਾਲ। ਓਏ ਹੋਏ ਹੋਏ, ਤੁਸੀਂ ਸੂਟ ਚੈੱਕ ਕਰੋ, ਦੁਪੱਟਾ ਦਾ ਦੁਪੱਟਾ ਵੀ ਸੋਹਣਾ, ਸੂਟ ਵੀ ਸੋਹਣਾ, ਖਾਦੀ ਸਿਲਕ ਪਿਓਰ ਦਾ ਫੈਬਰਿਕ। ਮੈਂ ਕਹਿੰਦਾ ਅਠਾਨਵੇਂ ਸੌ, ਦਸ ਹਜ਼ਾਰ ਰੁਪਏ ਰੇਟ ਵੀ ਕਹਿਦਾ, ਤੁਸੀਂ ਕਹਿਣਾ ਭਾਜੀ ਸੂਟ ਨਾਲ ਦੀ ਨਾਲ ਸਾਡਾ ਪੈਕ ਕਰਾ ਦਿਓ, ਪਰ ਨਹੀਂ, ਉਹ ਕੰਮ ਨਹੀਂ ਵੀ ਅਸੀਂ ਚੀਜ਼ ਦੇ ਹਿਸਾਬ ਨਾਲ ਰੇਟ ਦੱਸਦੇ ਹਾਂ। ਜੋ ਰੇਟ ਆ ਅਸੀਂ ਉਹੀ ਦੇਣਾ, ਜੈਨੂਅਨ ਪ੍ਰਾਈਸ ਛਿਆਹਠ ਸੌ ਪੰਜਾਹ ਰੁਪਏ। ਬੁਕਿੰਗ ਕਰਾ ਲਓ, ਦੋ ਨੰਬਰ ਤੇ ਸਕਰੀਨ ਸਕਰੀਨ ਤੇ ਦੋ ਨੰਬਰ ਮੈਂਸ਼ਨ ਆ। ਆਹ ਵਾਲੇ ਡਿਜ਼ਾਈਨ ਨੂੰ ਪੰਦਰਾਂ ਲੱਖ ਤੋਂ ਜ਼ਿਆਦਾ ਦੇਖਿਆ ਜੀ ਕਸਟਮਰਾਂ ਨੇ, ਪੰਦਰਾਂ ਲੱਖ ਤੋਂ ਜ਼ਿਆਦਾ। ਸੋ ਇਹਦੇ ਪੰਦਰਾਂ ਲੱਖ ਵਿਊਜ਼ ਆਉਣ ਦੇ ਕਾਰਨ ਇਹਦੀ ਬਿਊਟੀ ਹੈ, ਇਸ ਸੂਟ ਦੀ ਖੂਬਸੂਰਤੀ ਹੈ, ਬਸ ਇਹ ਗੱਲ ਕਹਿ ਸਕਦਾ ਮੈਂ। ਬਥੇਰਿਆਂ ਨੇ ਕਾਪੀ ਕਰੀ ਹੈ ਇਸ ਡਿਜ਼ਾਈਨ ਦੀ, ਪਰ ਜੋ ਓਰੀਜਨਲ ਪੀਸ, ਜੋ ਓਰੀਜਨਲ ਦੀ ਗ੍ਰੇਸ, ਜੋ ਓਰੀਜਨਲ ਦਾ ਮਟੀਰੀਅਲ ਹੈ, ਸੋ ਉਹ ਕਾਪੀ 'ਚ ਨਹੀਂ ਮਿਲ ਸਕਦਾ, ਕਿਉਂਕਿ ਓਰੀਜਨਲ ਚੀਜ਼ ਹਮੇਸ਼ਾ ਓਰੀਜਨਲ ਹੀ ਹੁੰਦੀ ਹੈ। ਤੁਸੀਂ ਪਹਿਲਾਂ ਚੈੱਕ ਕਰੋ, ਮੇਰੀ ਇਸ ਟਾਈਮ ਰੀਲ ਚੱਲ ਰਹੀ ਹੈ,
ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ
ਇੱਕ ਪੁਆਇੰਟ ਪੰਜ ਮਿਲੀਅਨ ਵਿਊਜ਼। ਸੋ ਇਹ ਤੁਹਾਡਾ ਪਿਆਰ ਹੈ, ਇਹ ਓਰੀਜਨਲ ਆਰਟੀਕਲ ਦੀ ਪਹਿਚਾਨ ਹੈ। ਇਸ ਕਰਕੇ ਕਾਪੀ ਬਾਜ਼ਾਂ ਤੋਂ ਬਚੋ। ਜੋ ਓਰੀਜਨਲ ਚੀਜ਼ ਹੈ, ਕਸਟਮਰ ਕਹਿੰਦਾ ਭਾਜੀ ਉੱਥੇ ਇੰਨੇ ਦਾ ਮਿਲਦਾ। ਰੇਟ ਸੁਣ ਲਓ, ਮੈਂ ਰੇਟ ਵੀਡੀਓ ਦੇ ਵਿੱਚ ਦੱਸ ਰਿਹਾ, ਮੇਰਾ ਓਪਨ ਚੈਲੰਜ ਰੇਟ ਰਹੇਗਾ ਚੌਦਾਂ ਹਜ਼ਾਰ ਤਿੰਨ ਸੌ ਰੁਪਏ ਓਰੀਜਨਲ ਪੀਸ ਦਾ। ਚੌਦਾਂ ਹਜ਼ਾਰ ਤਿੰਨ ਸੌ ਰੁਪਏ ਰੇਟ ਮੈਂ ਵੀਡੀਓ 'ਚ ਦੱਸ ਰਿਹਾ ਪਹਿਲੀ। ਤੁਸੀਂ ਪੀਸ ਚੈੱਕ ਕਰੋ, ਕਿਤੋਂ ਮਿਲੂਗਾ ਤੁਹਾਨੂੰ ਇਹ ਪੰਦਰਾਂ ਹਜ਼ਾਰ ਦਾ, ਕਿਤੇ ਪੰਦਰਾਂ ਹਜ਼ਾਰ ਅੱਠ ਸੌ ਦਾ, ਕਿਤੇ ਪੰਦਰਾਂ ਹਜ਼ਾਰ ਪੰਜ ਸੌ ਦਾ। ਚੌਦਾਂ ਹਜ਼ਾਰ ਤਿੰਨ ਸੌ ਆਪਣਾ ਨੈਟ ਰੇਟ ਹੈ ਜੀ ਇਹ ਬਿਲਕੁਲ। ਆਹ ਚੈੱਕ ਕਰੋ ਜੀ, ਕਾਪੀ ਦੇ ਵਿੱਚ ਕੀ ਹੈ? ਕਾਪੀ ਦੇ ਵਿੱਚ ਮਟੀਰੀਅਲ ਦਾ ਫਰਕ ਹੈ। ਕਾਪੀ ਦੇ ਵਿੱਚ ਆ ਜ਼ਿਆਦਾ ਭੜਕੀਲੇ ਰੰਗ ਨਹੀਂ ਹੈਗੇ, ਜਿਹੜੇ ਆ ਕਲਰਫੁਲ ਕੰਮ ਕਰਿਆ ਹੋਇਆ ਨਾ, ਸੋ ਬੜਾ ਸੋਹਣਾ ਕੰਮ ਹੈ। ਸਭ ਤੋਂ ਵੱਡੀ ਗੱਲ, ਕਾਪੀ ਦੇ ਬੈਕ ਤੇ ਵਰਕ ਨਹੀਂ ਹੈਗਾ, ਇਸ ਦੇ ਬੈਕ ਤੇ ਵੀ ਕਢਾਈ ਹੈ। ਪੂਰਾ ਫਰੰਟ ਪ੍ਰੋਪਰ ਹੈਵੀ ਬਾਜੂ ਤੇ ਕੰਮ, ਉਸ ਤੋਂ ਬਾਅਦ ਪੂਰੀ ਹੈਵੀ ਬੈਕ, ਪੂਰੀ heavy back, full heavy back ਤੇ ਕਢਾਈ। ਆ ਦੇਖੋ, ਬੈਕ ਤੇ ਵੀ ਪ੍ਰੋਪਰ ਹੈਵੀ ਕੰਮ ਹੈ। ਜਿਹੜੀ ਓਰੀਜਨਲ ਦੀ ਪਹਿਚਾਨ ਹੈ, ਇਹਦੀ ਬੈਕ ਤੇ ਪ੍ਰੋਪਰ ਹੈਵੀ ਕੰਮ ਹੈ। ਸਭ ਤੋਂ ਵੱਡੀ ਗੱਲ, ਸਾਰਾ ਹੈਂਡਵਰਕ, ਬਾਟਮ ਤੇ ਕੰਮ ਆਏਗਾ। ਇਹਦਾ ਦੁਪੱਟਾ ਵੀ ਤੁਹਾਨੂੰ ਦਿਖਾਣਾ। ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਵਰਕ ਆਏਗਾ, ਫਰੰਟ ਪੂਰਾ ਹੈਵੀ, ਪ੍ਰੋਪਰ ਹੈਵੀ ਬਾਜੂ। ਪੀਸ ਬੜਾ ਪਿਆਰਾ, ਹੁਣ ਤੱਕ ਦਾ ਸਭ ਤੋਂ ਸੋਹਣਾ ਸੂਟ ਹੈ ਇਹ ਦੋ ਹਜ਼ਾਰ ਪੱਚੀ ਦੇ ਵਿੱਚ। ਜੇ ਕੋਈ ਸਭ ਤੋਂ ਸੋਹਣਾ ਸੂਟ ਮੈਨੂੰ ਲੱਗਿਆ ਪਰਸਨਲੀ, ਸੱਚੀ ਗੱਲ ਕਹਿ ਰਿਹਾ, ਉਹ ਆਹ ਵਾਲਾ ਸੂਟ ਹੈ। ਆਹ ਚੈੱਕ ਕਰੋ ਜੀ ਇਸ ਦਾ ਦੁਪੱਟਾ। ਦੁਪੱਟੇ ਤੇ ਸਾਰਾ ਹੈਂਡਵਰਕ ਆ ਰਿਹਾ, ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ। ਦੁਪੱਟੇ ਤੇ ਫੋਰ ਸਾਈਡ ਸਕੈਲਪਿੰਗ ਹੈ, ਵਿਦ ਵਿੱਚ ਮਿਰਰ ਵਰਕ ਹੈ। ਦੁਪੱਟੇ ਦੇ ਵਿੱਚ ਕੰਮ ਦੇਖ ਲਓ, ਇਹ ਓਰੀਜਨਲ ਦੀ ਪਹਿਚਾਨ ਹੈ। ਸੋ ਪੀਸ ਬੜਾ ਪਿਆਰਾ, ਚੌਦਾਂ ਹਜ਼ਾਰ ਤਿੰਨ ਸੌ ਰੁਪਏ ਪ੍ਰਾਈਸ। ਬੁਕਿੰਗ ਲਈ ਦੋ ਨੰਬਰ ਸਕਰੀਨ ਤੇ ਹੈਗੇ ਆ। ਤੁਸੀਂ ਵੀ ਫੈਸ਼ਨ ਦੇ ਹਿਸਾਬ ਨਾਲ ਚੱਲਣਾ ਨਾ, ਤਾਂ ਫੈਸ਼ਨ ਸ਼ੁਰੂ ਹੁੰਦਾ, ਟ੍ਰੈਂਡ ਸ਼ੁਰੂ ਹੁੰਦਾ Amritsariya mal jain ਦੇ ਸੂਟਾਂ ਤੋਂ। ਚੈੱਕ ਕਰੋ ਬੁਟੀਕ ਪੀਸ।
ਡਬਲ ਸ਼ੇਡ ਦਾ ਆਰਟੀਕਲ, ਪਿਓਰ ਔਰਗੈਂਜ਼ਾ ਦਾ ਸੂਟ, ਬਿਊਟੀਫੁਲ ਆਰਟੀਕਲ। ਸੋ ਚੈੱਕ ਕਰੋ ਡਿਜ਼ਾਈਨਿੰਗ, ਓਏ ਹੋਏ, ਜ਼ਬਰਦਸਤ ਕਲਰ ਕੰਟਰਾਸਟ, ਬਹੁਤ ਪਿਆਰਾ ਨਵਾਂ ਕਲਰ ਕੰਬੀਨੇਸ਼ਨ ਚੈੱਕ ਕਰੋ ਜੀ। ਵਾਓ, ਐਲੀਗੈਂਟ ਪੀਸ ਹੈ ਜੀ ਇਹ। ਫਰੰਟ ਹਰ ਕਸਟਮਰ, ਮੈਨੂੰ ਯਾਰ ਇੱਕ ਬੰਬੇ ਤੋਂ ਕਸਟਮਰ ਦਾ ਮੈਸੇਜ ਆਇਆ, "ਭਾਜੀ, ਮੈंने ਸੂਟ ਲੈਣਾ, ਮੈਂ ਬੁਕਿੰਗ ਨਹੀਂ ਕਰੀ।" ਸ਼ਾਇਦ ਉਹ ਰੀਲ ਦੇਖਣਗੇ, ਨਾਲ ਦੀ ਨਾਲ ਬੁਕਿੰਗ ਕਰਾਉਣਗੇ। ਪ੍ਰੋਪਰ ਹੈਵੀ ਬਾਟਮ ਤੇ ਕੰਮ। ਸੋ ਪੀਸ ਬਹੁਤ ਸੋਹਣਾ ਬਣਿਆ ਹੈ ਪੂਰਾ ਫਰੰਟ। ਰੋਮੀ, ਕੋਈ ਕਲੋਜ਼ ਅਪ ਤੋਂ ਨਿਗਾਹ ਕਰਾਈ, ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਹੈ ਜੀ। ਕੁਛ ਨਹੀਂ ਬੋਲਣਾ ਮੈंने, ਤੁਸੀਂ ਡਿਜ਼ਾਈਨ ਦੇਖੋ ਬਸ, ਡਿਜ਼ਾਈਨ ਬੋਲਦੇ ਨੇ, ਸੂਟ ਬੋਲਦੇ ਨੇ Amritsariya mal jain ਦੇ। ਆਹ ਚੈੱਕ ਕਰੋ ਦੁਪੱਟਾ, ਵਾਹ ਜੀ ਵਾਹ, ਦੁਪੱਟਾ ਆ ਰਿਹਾ ਹੈ ਬੜਾ ਸ਼ਾਨਦਾਰ, ਡਬਲ ਸ਼ੇਡ ਦਾ ਦੁਪੱਟਾ, ਸਾਰਾ ਪੈਚ ਨੀਚੇ ਮਤਲਬ ਕਿ ਪੱਟੀ ਲਗਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਦਿੱਤੀ ਹੋਈ ਹੈ, ਮਤਲਬ ਕਿ ਕੰਬੀਨੇਸ਼ਨ ਬਹੁਤ ਪਿਆਰਾ ਹੈ। ਦੁਪੱਟੇ ਤੇ ਸਾਰਾ ਹੈਂਡਵਰਕ ਹੈ। ਬਿਊਟੀਫੁਲ ਆਰਟੀਕਲ ਪੀਸ ਆਪਣੇ ਕੋਲ ਦੋ ਆਏ ਆ ਜੀ, ਬੁਕਿੰਗ ਕਰਾ ਲਓ। ਪ੍ਰਾਈਸ ਆ ਰਿਹਾ ਅਠਾਸੀ ਸੌ ਪੰਜਾਹ। ਮੈਨੂੰ ਨਹੀਂ ਲੱਗਦਾ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਇਸ ਤੋਂ ਸੋਹਣੇ ਸੂਟ ਕਿਤੋਂ ਮਿਲਣਗੇ, ਕਿਉਂਕਿ ਜੋ ਵੈਰਾਈਟੀ ਆਪਾਂ ਸਰਚ ਕਰਕੇ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਪਹਿਲਾਂ ਮੈਂ ਤੁਹਾਡੇ ਤੁਹਾਨੂੰ ਮਾਡਲ ਦੇ ਪਾਇਆ ਦਿਖਾਣਾ, ਆਪਾਂ ਡਿਜ਼ਾਈਨ ਰੈਡੀ ਕਰਵਾਇਆ, ਮਾਡਲ ਦੇ ਪਾਇਆ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਵਾਰੀ। ਸੋ ਪੀਸ ਇੰਨਾ ਪਿਆਰਾ, ਮੈਂ ਕਹਿੰਦਾ ਮੇਰੇ ਤਾਂ ਸੂਟ ਦੇਖ ਕੇ ਬਸ ਮੈਂ ਹਾਂ ਸ਼ੌਕ ਹੋ ਗਿਆ ਕਿ ਯਾਰ ਡਿਜ਼ਾਈਨ ਕਿੰਨਾ ਸੋਹਣਾ ਹੈ, ਕਲਰ ਦੀ ਬਿਊਟੀ, ਡਿਜ਼ਾਈਨ ਦੀ ਬਿਊਟੀ। ਆ ਚੈੱਕ ਕਰੋ ਪਹਿਲਾਂ ਮਾਡਲ ਦੇ ਪਾਇਆ। ਪੀਕੋਕ ਜਿਹੜਾ ਮਾਡਲ ਦੇ ਪਾਇਆ ਹੋਇਆ, ਆਹ ਵਾਲਾ ਕਲਰ ਹੈ, ਫਰੋਜ਼ੀ ਸ਼ੇਡ ਵੀ ਬਣ ਕੇ ਆਇਆ। ਇਹ ਕਲਰ ਨਾ ਕਲਰ ਚੇਂਜ ਹੋ ਜਾਂਦਾ ਵੀਡੀਓ ਵੀਡੀਓ ਦੇ ਵਿੱਚ। ਸੋ ਜਿਹੜਾ ਮੋਰ ਪੰਖੀ ਰੰਗ ਹੁੰਦਾ ਪ੍ਰੋਪਰ, ਇਹਦੀ ਬਿਊਟੀ, ਇਹ ਕਲਰ ਮਤਲਬ ਕਿ ਇੰਨਾ ਸੋਹਣਾ ਲੱਗਦਾ ਨਾ ਪਾਇਆ ਹੋਇਆ, ਮਤਲਬ ਕਿ ਹਰ ਕੋਈ ਇਹ ਕਲਰ ਦਾ ਦੀਵਾਨਾ ਹੈ। ਸੋ ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਕ੍ਰਸ਼ ਟਿਸ਼ੂ ਦਾ ਆਰਟੀਕਲ ਹੈ। ਬਾਟਮ ਤੇ ਕੰਮ ਆਇਆ, ਤੈਨੂੰ ਕਿਹਾ ਨਾ ਆਇਆ ਬਾਟਮ ਤੇ ਕੰਮ, ਪਹਿਲਾਂ ਨਹੀਂ ਆਇਆ ਸੀਗਾ, ਪਹਿਲਾ ਆਰਟੀਕਲ ਆਇਆ ਆਪਣੇ ਕੋਲੋਂ। ਮੇਰੇ ਕੋਲ ਆਪਣੇ ਕੋਲ ਰੀਲ ਨਹੀਂ ਬਣਾਈ ਗਈ, ਪਰ ਆਂਦੇ ਸਾਰ ਵਿਕ ਗਿਆ, ਤਿੰਨ ਪੀਸ ਉਹਨੇ ਇੱਕੋ ਹੀ ਗਾਹਕ ਲਈ ਆ। ਨੈਕ ਤੇ ਸ਼ਾਨਦਾਰ ਕੰਮ, ਸਾਰਾ ਐਂਟੀਕ ਵਰਕ। ਓਏ ਹੋਏ ਹੋਏ ਯਾਰ ਰੋਮੀ, ਘੇਰਾ ਦਿਖਾ ਦੇ ਬਸ, ਨਹੀਂ ਮਿਲ ਸਕਦੇ ਇਸ ਤੋਂ ਉੱਪਰ ਸੂਟ ਤੁਹਾਨੂੰ ਕਿਤੋਂ। ਪ੍ਰੋਪਰ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਪੈਚ ਵਰਕ, ਕ੍ਰਸ਼ ਟਿਸ਼ੂ ਦਾ patch work, totally hand work. ਤੁਸੀਂ ਪੀਸ ਚੈੱਕ ਕਰ ਲਿਆ ਮਾਡਲ ਤੇ ਪਾਇਆ, ਇੰਨਾ ਪਿਆਰਾ ਆਰਟੀਕਲ ਹੈ ਇਹ, ਇੰਨਾ ਪਿਆਰਾ। ਓਏ ਹੋਏ, ਦੁਪੱਟਾ ਵੀ ਚੈੱਕ ਕਰੋ ਜੀ, ਚਨੂਨ ਦਾ ਦੁਪੱਟਾ ਫੋਰ ਸਾਈਡ। ਸੋ ਪੀਸ ਬਹੁਤ ਪਿਆਰਾ ਬਣਾ, ਜਿਹੜਾ ਲੈ ਗਿਆ ਕਿਸਮਤ ਵਾਲਿਆਂ ਨੂੰ ਮਿਲਦੇ ਨੇ ਇਹੋ ਜਿਹੇ ਆਰਟੀਕਲ। ਸੋ ਜਲਦੀ ਤੋਂ ਜਲਦੀ ਬੁਕਿੰਗ ਕਰਾ ਲਿਓ। ਦੋ ਰੰਗ, ਇੱਕ ਫਰੋਜ਼ੀ, ਇੱਕ ਮੋਰ ਪੰਖੀ। ਇਹ ਕਲਰ ਪ੍ਰੋਪਰ ਮੋਰ ਪੰਖੀ ਜਿਹੜਾ ਵੀਡੀਓ ਦੇ ਵਿੱਚ ਕਲਰ ਚੇਂਜ ਹੋ ਜਾਣਾ ਨਾ ਰੋਮੀ, ਵੀਡੀਓ ਦੇ ਵਿੱਚ ਕਲਰ ਡਲ ਪੈ ਜਾਂਦਾ ਇਹ। ਆ ਚੈੱਕ ਕਰੋ ਜੀ ਫਰੋਜ਼ੀ ਕਲਰ। ਤੁਸੀਂ ਕਲਰ ਕੋਈ ਵੀ ਬਾਏ ਕਰ ਲਓ, ਅਲਟੀਮੇਟ ਆਰਟੀਕਲ। ਰੇਟ ਆ ਰਿਹਾ ਇਸ ਦਾ ਰੇਟ ਦੇ ਹਿਸਾਬ ਨਾਲ ਸੂਟ ਬਹੁਤ ਸੋਹਣਾ ਹੈ। ਵੀਹ ਵੀਹ ਹਜ਼ਾਰ ਰੁਪਏ ਲਾ ਕੇ ਤੁਸੀਂ ਰੈਡੀ ਕਰਵਾਉਂਦੇ ਹੋ ਇਦਾਂ ਦੇ ਆਰਟੀਕਲ। ਰੇਟ ਆ ਰਿਹਾ ਜੀ ਸਿਰਫ ਤੇ ਸਿਰਫ ਅਠਾਸੀ ਸੌ ਰੁਪਏ। ਆਪਾਂ ਅੱਜ ਆਹ ਵਾਲੇ ਡਿਜ਼ਾਈਨ ਦੀ ਸਵੇਰੇ ਮਾਡਲ ਦੀ ਵੀਡੀਓ ਪਾਈ ਸੀ ਔਰ ਵੀਡੀਓ ਮਾਡਲ ਦੀ ਵੀ ਇੰਨੀ ਤੁਹਾਡਾ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ ਕਿ ਮੇਰੇ ਕੋਲ ਸੌ ਘੱਟੋ ਘੱਟ ਸੌ ਤੋਂ ਡੇਢ ਸੌ ਮੈਸੇਜ ਆ ਗਿਆ ਸਵੇਰ ਦਾ ਵੀ ਇਹਦੀ ਇਨਕੁਆਇਰੀ, ਭਾਜੀ ਇਹਦੀ ਵੀਲ ਰੀਲ ਪਾਓ ਇਹਦੀ। ਆ ਚੈੱਕ ਕਰੋ ਮਾਡਲ ਦੇ ਪਾਇਆ। ਜਿਹੜਾ ਮਾਡਲ ਨੇ ਪਾਇਆ ਹੋਇਆ ਪੀਸ, ਇਹ ਆਪਾਂ ਰੈਡੀ ਕਰਵਾਇਆ ਇਕਨੋਮਿਕਲ ਪ੍ਰਾਈਸ ਦੇ ਵਿੱਚ, ਘੱਟ ਪ੍ਰਾਈਸ ਦੇ ਵਿੱਚ। ਨਹੀਂ ਤਾਂ ਸੂਟ ਦਾ ਜਿਹੜਾ ਰੇਟ ਹੈ, ਜੇ ਤੁਸੀਂ ਕਿਸੇ ਤੋਂ ਪੁੱਛੋਗੇ ਤਾਂ ਸੂਟ ਦਾ ਰੇਟ ਕੋਈ ਤੁਹਾਨੂੰ ਚਾਲੀ ਹਜ਼ਾਰ, ਕੋਈ ਕੋਈ ਪੰਤਾਲੀ ਹਜ਼ਾਰ, ਕੋਈ ਪੰਜਾਹ ਹਜ਼ਾਰ ਇੰਨਾ ਦੱਸੂਗਾ, ਕੋਈ ਤੁਹਾਨੂੰ ਸੱਠ ਹਜ਼ਾਰ ਵੀ ਦੱਸ ਸਕਦਾ। ਸੋ ਇਹ ਸੂਟ ਆਪਾਂ ਰੈਡੀ ਕਰਵਾਇਆ ਪਿਓਰ ਖਾਦੀ ਸਿਲਕ ਤੇ। ਸੇਮ ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਆ ਜਿਹੜਾ ਮਾਡਲ ਨੇ ਪਾਇਆ ਦਿਖਾਇਆ ਤੁਹਾਨੂੰ, ਸੇਮ ਪੀਸ ਆਪਾਂ ਰੈਡੀ ਕਰਾਇਆ। ਪੂਰਾ ਫਰੰਟ ਪ੍ਰੋਪਰ ਹੈਵੀ ਬਾਜੂ ਤੇ ਕੰਮ। ਜਦੋਂ ਸੂਟ ਬਣੇਗਾ ਲੁੱਕ ਇਹ ਆਣੀ ਹੈ, ਕਿਉਂਕਿ ਜਦੋਂ ਸੂਟ ਬਣ ਜਾਂਦਾ ਉਦੋਂ ਗ੍ਰੇਸ ਜ਼ਿਆਦਾ ਆਉਂਦੀ ਹੈ ਸੂਟ ਦੀ, ਹਨਾ? ਅੱਜ ਤੱਕ ਫੈਬਰਿਕ ਹੈ, ਤੁਹਾਨੂੰ ਦਿਖਾ ਰਿਹਾ, ਅਨਸਟਿਚ ਸੂਟ ਹੈ। ਸੋ ਪ੍ਰੋਪਰ ਹੈਵੀ ਬਾਟਮ ਤੇ ਕੰਮ, ਬਾਟਮ ਤੇ ਪ੍ਰੋਪਰ ਹੈਵੀ ਕੰਮ ਆ ਰਿਹਾ। ਔਰ ਇਹਦਾ ਦੁਪੱਟਾ, ਮੈਂ ਕਹਿੰਦਾ ਸੂਟ ਦਾ ਡਿਜ਼ਾਈਨ, ਕਲਰ, ਓਏ ਹੋਏ ਹੋਏ, ਕਿਆ ਬਣਾਈ ਹੋਈ ਹੈ ਚੀਜ਼ ਹੈ। ਆ ਚੈੱਕ ਕਰੋ ਦੁਪੱਟਾ। ਮੈਂ ਡੇਲੀ ਸੋਚਦਾ ਮੈਂ ਕੀ ਬੋਲਾਂ ਸੂਟ ਅੱਗੇ, ਪਰ ਇਹ ਸੂਟ ਆਪ ਬੁਲਾਉਂਦੇ ਆ, ਮੈਂ ਮੇਰੇ ਤੋਂ ਬੋਲੇ ਬਿਨਾਂ ਰਹਿ ਨਹੀਂ ਜਾਂਦਾ। ਆ ਚੈੱਕ ਕਰੋ, ਪੂਰਾ ਹੈਵੀ ਦੁਪੱਟਾ, ਪਿਓਰ ਔਰਗੈਂਜ਼ਾ ਦਾ ਪੂਰਾ ਹੈਵੀ ਦੁਪੱਟਾ, ਜਾਲ ਕੋਰਨਰ, ਸਾਰਾ ਹੈਂਡਵਰਕ ਦਾ ਕੰਮ। ਬੁਕਿੰਗ ਕਰਾ ਲਓ। ਇਹ ਸੂਟ ਬ੍ਰਾਈਡਲ ਆਰਟੀਕਲ ਹੈ, ਜਿਨ੍ਹਾਂ ਨੇ ਰੈੱਡ ਮਹਿਰੂਨ ਨਾਲ ਕਲਰ ਡਿਫਰੈਂਟ ਪਾਉਣਾ, ਜਿਨ੍ਹਾਂ ਨੇ ਵੈਡਿੰਗ ਦੇ ਲਈ ਲੈਣਾ, ਜਿਹਦੇ ਬ੍ਰਦਰ ਦੀ ਮੈਰਿਜ ਹੈ ਜਾਂ ਸਿਸਟਰ ਦੀ ਮੈਰਿਜ ਹੈ ਜਾਂ ਖਾਸ ਕਲੋਜ਼ ਮੈਰਿਜ ਹੈ ਰਿਸ਼ਤੇਦਾਰ ਦੇ ਵਿੱਚ ਜਾਂ ਕਿਸੇ ਵੀ। ਸੋ ਆਹ ਸੂਟ ਜੇ ਜਿਨ੍ਹਾਂ ਨੇ ਪਾਣਾ ਹੈ ਜਾਂ ਵੇਅਰ ਕਰਨਾ ਹੈ, ਆਹ ਸੂਟ ਜ਼ਰੂਰ ਲੈ ਲਓ। ਸੂਟ ਬਹੁਤ ਸੋਹਣਾ ਸੂਟ ਹੈ। ਅਗਰ ਤੁਸੀਂ ਆਹ ਵਾਲਾ ਆਰਟੀਕਲ ਬਾਏ ਕਰਨਾ ਨਾ, ਤਾਂ ਇਹਦਾ ਦੁਪੱਟਾ ਜ਼ਰੂਰ ਦੇਖ ਲਿਓ, ਕਿਉਂਕਿ ਦੁਪੱਟਾ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ। ਇੰਨਾ ਪਿਆਰਾ ਆਰਟੀਕਲ, ਹਰ ਕਲਾਇੰਟ ਦੀ ਡਿਮਾਂਡ ਹੈ ਇਦਾਂ ਦੇ ਦੁਪੱਟੇ ਚਾਹੀਦੇ ਆ ਸਾਨੂੰ, ਡਿਜ਼ਾਈਨਰ ਦੁਪੱਟੇ। ਆਪਾਂ ਪਹਿਲਾਂ ਦੁਪੱਟਾ ਓਪਨ ਕਰ ਰਹੇ ਹਾਂ। ਓਏ ਹੋਏ ਹੋਏ, ਕੀ ਬਾਤ ਹੈ, ਕੀ ਕਾਰਾਗਿਰੀ ਹੈ, ਕੀ ਡਿਜ਼ਾਈਨਿੰਗ ਹੈ। ਮਤਲਬ ਕਿ ਸੋਚਿਆ ਹੀ ਨਹੀਂ ਸੀ ਕਿ ਕਦੇ ਇੰਨੇ ਸੋਹਣੇ ਸੂਟ ਵੀ ਆਇਆ ਕਰਨਗੇ। ਜਿਵੇਂ ਜਿਵੇਂ ਟਾਈਮ ਬਦਲ ਰਿਹਾ, ਉਵੇਂ ਉਵੇਂ ਹਰ ਕਿਸੇ ਦੀ ਸੋਚ ਵੀ ਬਦਲ ਰਹੀ ਹੈ। ਕਾਰੀਗਰ ਵੀ ਇੱਕ ਤੋਂ ਇੱਕ ਆਈਟਮਾਂ ਬਣਾ ਕੇ ਆ ਰਿਹਾ। ਸੋ ਚੀਜ਼ਾਂ ਇਹੋ ਜਿਹੀਆਂ ਬਣ ਬਣ ਕੇ ਆ ਰਹੀਆਂ ਨੇ ਨਾ, ਮੈਂ ਕਹਿੰਦਾ ਦਿਨ ਦੇ ਵਿੱਚ ਸੌ ਸੂਟ ਆਉਂਦੇ ਆ, ਬਸ ਮੈਨੂੰ ਐ ਹੁੰਦਾ ਵੀ ਕੋਈ ਆਰਟੀਕਲ ਰਹਿ ਨਾ ਜਾਵੇ, ਵੀ ਮਿਸ ਨਾ ਕਰਦਾ ਵੀ ਮੈਂ ਜਿਹਦੀ ਰੀਲ ਨਾ ਤੁਹਾਡੇ ਅੱਗੇ ਸ਼ੋਅ ਕਰਾਂ। ਸੋ ਪੀਸ ਇੰਨਾ ਪਿਆਰਾ ਆ, ਚੈੱਕ ਕਰੋ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਲਗਜ਼ਰੀ ਬੁਟੀਕ ਸਟਾਈਲ ਦਾ ਆਰਟੀਕਲ, ਡਿਜ਼ਾਈਨਰ ਦੁਪੱਟੇ ਨਾਲ ਅਲਟੀਮੇਟ ਪੀਸ ਬਣਾ ਹੋਇਆ ਜੀ। ਸੋ ਮੈਂ ਤੁਹਾਨੂੰ ਪੀਸ ਦਿਖਾਣਾ ਪ੍ਰੋਪਰ ਓਪਨ ਕਰਕੇ, ਜ਼ਬਰਦਸਤ ਆਰਟੀਕਲ ਹੈ ਜੀ। ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦੇ ਉੱਤੇ ਪਿਓਰ ਕਰੇਪ ਦੀ ਬਾਟਮ, ਘੇਰੇ ਤੇ ਸਾਰਾ handwork, proper heavy sleeves ਤੇ ਕੰਮ। ਓਹ ਆਲੀਸ਼ਾਨ ਦੁਪੱਟਾ, ਦੁਪੱਟਾ ਚੈੱਕ ਕਰੋ। ਇਹ ਦੁਪੱਟੇ ਦੇਖ ਕੇ ਕਸਟਮਰ ਕਹਿੰਦਾ ਨਹੀਂ ਵੀ ਸੂਟ ਛੱਡਣਾ ਹੈ। ਸੂਟ ਦੇਖਦੇ ਸਾਰ ਕਹਿੰਦਾ, ਭਾਜੀ ਪੈਕ ਕਰ ਦਿਓ ਬਸ, ਸੂਟ ਬੜਾ ਸ਼ਾਨਦਾਰ ਹੈ। ਸ਼ੇਡ ਚੈੱਕ ਕਰੋ, ਨਵੇਂ ਸ਼ੇਡ ਰੈਡੀ ਕਰਵਾਏ ਆ, sea green colour, ice blue shade, ਇੱਕ ਆਏਗਾ ਪਿਸਤਾ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨੂੰ ਜਿਹੜਾ ਮਰਜ਼ੀ ਵੇਅਰ ਕਰ ਸਕਦਾ ਹੈ। ਮੰਮੀਆਂ, ਆਂਟੀਆਂ, ਚਾਚੀਆਂ, ਤਾਈਆਂ, ਭੂਆ, ਮਾਸੀਆਂ, ਕੁੜੀਆਂ, ਜਿਹੜਾ ਮਰਜ਼ੀ ਪਾ ਲੇ। ਸੋ ਪਿਸਤਾ ਕਲਰ ਵੀ ਆ ਗਿਆ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਅਲਟੀਮੇਟ ਪੀਸ ਹੈ। ਇਸ ਟਾਈਮ ਸਭ ਤੋਂ ਜ਼ਿਆਦਾ ਡਿਮਾਂਡ ਹੈ ਮੇਰੇ ਕੋਲੋਂ ਇਸ ਆਰਟੀਕਲ ਦੀ। ਤੀਸਰੀ ਵਾਰੀ ਇੱਕ ਵੀਕ ਦੇ ਵਿੱਚ ਮੈਂ ਤੀਸਰੀ ਵਾਰੀ ਇਹਨੂੰ ਰੀਸਟਾਕ ਕਰਵਾਇਆ। ਸੋ ਪੀਸ ਆਉਂਦੇ ਆ ਤਿੰਨ ਤਿੰਨ ਚਾਰ ਚਾਰ ਬਣ ਕੇ। ਕੱਲ ਰੋਮੀ ਕਿੰਨੇ ਪੀਸ ਬਣ ਕੇ ਆਏ ਸੀ? ਇਹਦੇ ਇਹਦਾ ਗਾਜਰੀ ਸ਼ੇਡ ਵੀ ਆਇਆ ਸੀ। ਛੇ, ਤਿੰਨ ਪੀਸ ਬੁਕਿੰਗ ਦੇ ਸੀ। ਸੋ ਛੇ ਪੀਸ ਕੱਲ ਆਏ ਆ, ਪਹਿਲਾਂ ਵੀ ਆ ਗਏ ਛੇ, ਛੇ ਪਹਿਲਾਂ ਆ ਗਏ, ਛੇ ਪਹਿਲਾਂ, ਯਾਨੀ ਕਿ ਟੋਟਲ ਵੀਹ ਪੱਚੀ ਸੂਟ ਆ ਗਏ। ਇਹ ਆਏ ਵੀਕ, ਇੱਕ ਵੀਕ ਦੇ ਵਿੱਚ ਯਾਨੀ ਕਿ ਤਿੰਨ ਵਾਰੀ ਰੀਸਟਾਕ ਹੋ ਗਿਆ। ਇੱਕ ਵੀਕ ਦੇ ਵਿੱਚ ਜਿਹੜੀ ਵੀਹ ਸੂਟ ਦੀ ਬੁਕਿੰਗ ਹੋਈ ਹੈ। ਸੋ ਸੂਟ ਇੰਨਾ ਪਿਆਰਾ ਕਿ ਮੈਂ ਕਹਿੰਦਾ ਇਹੋ ਜਿਹਾ ਕਲਾਇੰਟ ਕੋਈ ਨਹੀਂ ਹੈਗਾ ਜਿਹੜਾ ਆਹ ਡਿਜ਼ਾਈਨ ਮਿਸ ਕਰਦੇ। ਆਹ ਡਿਜ਼ਾਈਨ ਦੇਖਦੇ ਸਾਰ ਹਰ ਕਲਾਇੰਟ ਕਹਿੰਦਾ, ਭਾਜੀ ਸੂਟ ਬਾਏ ਕਰਨਾ। ਕੋਈ ਐਸਾ ਕਲਾਇੰਟ ਨਹੀਂ ਹੋਊਗਾ ਜਿਹੜਾ ਨਾ ਕਵੇ। ਸੋ ਪੀਸ ਹੀ ਇੰਨਾ ਪਿਆਰਾ ਬਣਿਆ ਹੋਇਆ ਜੀ। ਨਵਾਂ ਫੈਬਰਿਕ ਹੈ ਇਸ ਟਾਈਮ ਦਾ, ਦੋ ਹਜ਼ਾਰ ਪੱਚੀ ਦਾ ਲੇਟੈਸਟ ਨਿਊ ਫੈਬਰਿਕ, ਡਿਜ਼ਾਈਨ ਇੰਨਾ ਪਿਆਰਾ, ਓਏ ਹੋਏ ਹੋਏ। ਮਤਲਬ ਇਹ ਜਿਹੜੀ ਚੀਜ਼ ਬਣਾਈ ਹੋਈ ਹੈ, ਜੈਕਟ ਸਟਾਈਲ ਦਾ ਡਿਜ਼ਾਈਨ, ਬੜਾ ਪਿਆਰਾ ਯੂਨੀਕ ਜਿਹਾ ਆਰਟੀਕਲ ਹੈ। ਸਾਰਾ ਹੈਂਡਵਰਕ ਦਾ ਕੰਮ ਹੈ, ਪਿਓਰ ਕਰੇਪ ਦੀ ਬਾਟਮ ਹੈ, ਅਲਟੀਮੇਟ ਪੀਸ ਹੈ। ਕਲਰ ਸ਼ੇਡ ਬਹੁਤ ਪਿਆਰੇ ਹੈ, ਨਵੇਂ ਨਵੇਂ ਸ਼ੇਡ ਆ, ਡਿਜ਼ਾਈਨ ਬਿਊਟੀਫੁਲ ਡਿਜ਼ਾਈਨ ਬਣਿਆ ਹੋਇਆ ਜੀ। ਸੋ ਆ ਆ ਗਿਆ ਇਸ ਦਾ ਫਰੰਟ ਔਰ ਦੁਪੱਟਾ ਚੈੱਕ ਕਰੋ, ਕੰਮ ਦੇਖੋ, ਸਾਰਾ ਪਾਰਸੀ ਸੀਕੁਐਂਸ ਦਾ ਕੰਮ ਹੈ ਇਹ। ਓਏ ਹੋਏ ਹੋਏ, ਔਰ ਯਾਰ ਲਵੀ ਦੁਪੱਟਾ ਫੜ। ਹਜੇ ਪੀਸ ਬਣ ਕੇ ਆਇਆ ਜੀ, ਹਜੇ ਜਸਟ ਬਣ ਕੇ ਆਇਆ ਪੀਸ ਦੁਬਾਰਾ।
ਨਖਰੇ ਕਰ ਰਿਹਾ।
ਨਖਰੇ ਕਰ ਰਿਹਾ, ਸਹੀ ਗੱਲ, ਆਕੜ ਕਰ ਰਿਹਾ। ਆਕੜ ਆਪਾਂ ਹੁਣ ਕਰਤਾ ਇਹਨੂੰ ਸੈੱਟ। ਵਾਹ ਜੀ ਵਾਹ, ਸ਼ਾਨਦਾਰ, ਬਿਊਟੀਫੁਲ ਬਿਊਟੀਫੁਲ ਦੁਪੱਟਾ। ਸ਼ੇਡ ਤਿੰਨ ਔਰ ਤਿੰਨੇ ਰੰਗ ਇਹੋ ਜਿਹੇ ਕਿ ਤੁਸੀਂ ਕਹਿਣਾ ਭਾਜੀ ਰੰਗ ਤਿੰਨੇ ਹੀ ਲੈ ਲੈਣੇ ਆ, ਤਿੰਨੇ ਹੀ ਸੋਹਣੇ ਆ। ਨਵੇਂ ਸ਼ੇਡ, ਅਲਮਾਰੀ ਫਰੋਲ ਲੋ, ਰੰਗ ਨਹੀਂ ਹੋਣਾ ਤੁਹਾਡੇ ਤੋਂ। ਇੱਕ ਆਏਗਾ ਜੀ ਆਹ ਵਾਲਾ ਹੌਟ ਓਨੀਅਨ ਜਿਹਾ ਸ਼ੇਡ ਆ, ਨਵਾਂ ਸ਼ੇਡ ਹੈ। ਇੱਕ ਆਏਗਾ ਆਹ ਵਾਲਾ ਨਵਾਂ ਜਿਹਾ ਬਲੂ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਬਿਊਟੀਫੁਲ ਆਰਟੀਕਲ ਹੈ। ਦਸ ਹਜ਼ਾਰ ਪੰਜ ਸੌ ਰੁਪਏ ਦਾ ਰੇਟ ਆ ਰਿਹਾ, ਦਸ ਹਜ਼ਾਰ ਪੰਜ ਸੌ ਰੁਪਏ। ਬੁਕਿੰਗ ਹੋਣੀ ਹੈ ਦੋ ਨੰਬਰ ਤੇ, ਸਕਰੀਨ ਤੇ ਸਾਡੇ ਦੋਨੋਂ ਨੰਬਰ ਮੈਂਸ਼ਨ ਆ, ਜਲਦੀ ਤੋਂ ਜਲਦੀ ਆਪਦੀ ਬੁਕਿੰਗ ਕਰਾ ਲਓ। ਆਹ ਹੁੰਦੇ ਨੇ ਟ੍ਰੈਡੀਸ਼ਨਲ ਸੂਟ ਜੀ, ਆਹ ਇਹਨਾਂ ਨੂੰ ਕਹਿੰਦੇ ਨੇ ਟ੍ਰੈਡੀਸ਼ਨਲ ਸੂਟ। ਇਹ ਪੰਜਾਬੀ ਫਰਖਾਬਾਦੀ ਸਭ ਤੋਂ ਪਹਿਲਾਂ ਦੇ ਟਾਈਮ ਦਾ ਜਿਹੜਾ ਕਲਚਰ ਚੱਲਿਆ ਆਪਣਾ ਫਰਖਾਬਾਦੀ ਸੂਟ, ਉਹਦੇ ਵਿੱਚ ਜਿਹੜੇ ਇਸ ਟਾਈਮ ਡਿਜ਼ਾਈਨ ਨਵੇਂ ਨਵੇਂ ਬਣ ਕੇ ਆ ਰਹੇ ਆ, ਦੋ ਹਜ਼ਾਰ ਪੱਚੀ ਦੇ ਲੇਟੈਸਟ ਨਿਊ ਡਿਜ਼ਾਈਨ, ਆਹ ਡਿਜ਼ਾਈਨ ਆਪਣਾ ਪੂਰਾ ਟ੍ਰੈਂਡਿੰਗ ਦੇ ਵਿੱਚ ਗਿਆ ਤੇ ਪੂਰਾ ਵਾਇਰਲ ਹੋਇਆ ਸੂਟ ਇਹ। ਇੰਨਾ ਪਿਆਰਾ ਆਰਟੀਕਲ, ਇਹ ਰੀਸਟਾਕ ਕਰਾਇਆ ਡਿਜ਼ਾਈਨ, ਇੱਕ ਮੰਥ ਬਾਅਦ ਰੀਸਟਾਕ ਦੀ ਦੁਬਾਰਾ ਰੀਲ ਪਾਉਣ ਦਾ ਮੌਕਾ ਮਿਲ ਰਿਹਾ। ਟਰਸਟ ਕਰਿਓ, ਜਿੰਨੇ ਵਾਰ ਪੀਸ ਆਏ ਆ ਪਹਿਲਾਂ ਇੱਕ ਮੰਥ ਦੇ ਵਿੱਚ, ਆਏ ਵੀਕ ਦੋ ਜਾਂ ਤਿੰਨ ਜਾਂ ਚਾਰ ਜਾਂ ਪੰਜ, ਜਿੰਨੇ ਵੀ ਪੀਸ ਆਉਂਦੇ ਸੀ, ਨਾਲ ਦੇ ਸਾਨੂੰ ਕੋਰੀਅਰ ਕਰਨੇ ਪੈਂਦੇ ਸੀ, ਕਿਉਂਕਿ ਪ੍ਰੀ ਬੁਕਿੰਗ ਆਲਰੇਡੀ ਹੋ ਰਹੀ ਸੀ ਇਹਦੀ। ਸੋ ਪੀਸ ਇੰਨਾ ਪਿਆਰਾ। ਲੋ ਜੀ, ਫਾਈਨਲੀ ਕੱਲ ਮੈਨੇ ਸਾਰੇ ਕੋਰੀਅਰ ਕਰਵਾ ਕੇ ਮੇਰੇ ਕੋਲ ਚਾਰ ਪੀਸ ਬਚੇ ਆ, ਇਸ ਕਰਕੇ ਮੈਂ ਦੁਬਾਰਾ ਤੁਹਾਨੂੰ ਰੀਲ ਬਣਾ ਕੇ ਸ਼ੋਅ ਕਰ ਰਿਹਾ। ਸੋ ਪੀਸ ਚੈੱਕ ਕਰੋ, ਇਹ ਆ ਰਿਹਾ ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਦੋ ਹਜ਼ਾਰ ਪੱਚੀ ਦਾ ਬਿਲਕੁਲ ਨਵਾਂ ਡਿਜ਼ਾਈਨ, ਪ੍ਰੋਪਰ ਹੈਵੀ ਸਲੀਵਸ ਤੇ ਕੰਮ। ਪਿੰਕ ਗਾਜ਼ਰੀ ਸ਼ੇਡ ਮੈਂਨੇ ਓਪਨ ਕਰਿਆ, ਪ੍ਰੋਪਰ ਹੈਵੀ ਬਾਟਮ ਤੇ ਕੰਮ, ਪਿਓਰ ਕਰੇਪ ਦੀ ਬਾਟਮ, ਫੁੱਲ ਹੈਵੀ ਕੰਮ। ਓਏ ਹੋਏ ਹੋਏ, ਮੈਂ ਕਹਿੰਦਾ ਅਲੀਸ਼ਾਨ ਡਿਜ਼ਾਈਨ ਹੈ, ਅਲੀਸ਼ਾਨ ਪੀਸ ਹੈ। ਦੁਪੱਟਾ ਪੂਰਾ ਹੈਵੀ ਫੋਰ ਸਾਈਡ ਪਲੱਸ ਪੂਰਾ ਜਾਲ ਦੁਪੱਟੇ ਤੇ ਸਾਰਾ ਫਰਖਾਬਾਦੀ ਕੰਮ। ਦਿਖਾ ਦੇ ਰੋਮੀ ਕੋਈ। ਆ ਦੇਖੋ, ਦਬਕਾ ਵਰਕ, ਸਾਰਾ ਦਬਕਾ ਵਰਕ, ਰੇਸ਼ਮ ਵਰਕ, ਹਲਕਾ ਜਿਹਾ ਪਰਲ ਵਰਕ ਕੰਮ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਕੰਮ। ਸੋ ਦੋ ਰੰਗ ਨੇ ਜੀ, ਇੱਕ ਆਏਗਾ ਪਿੰਕ ਗਾਜਰੀ, ਇੱਕ ਆਏਗਾ ਜੀ ਆਹ ਵਾਲਾ। ਇਹਨੂੰ ਆਪਾਂ ਰੋਸ ਗੋਲਡ ਕਲਰ ਵੀ ਕਹਿ ਦਿੰਦੇ ਆ, ਬਰਾਊਨਿਸ਼ ਕਲਰ ਵੀ ਕਹਿ ਦਿੰਦੇ ਆ, ਮਤਲਬ ਡਿਫਰੈਂਟ ਜਿਹਾ ਸ਼ੇਡ ਹੈ। ਇਹ ਕਲਰ ਦੀ ਜਿਹੜੀ ਟੋਨ ਹੈ ਉਹ ਬਿਲਕੁਲ ਅਲੱਗ ਜੀ ਹੈ, ਪੀਚ ਟੋਨ ਵੀ ਦੇ ਸਕਦੇ ਆ। ਮਤਲਬ ਇਹ ਕਲਰ ਬਹੁਤ ਸੋਹਣਾ ਹੈ। ਦੋਨੋਂ ਰੰਗਾਂ ਦੇ ਵਿੱਚ ਕੋਈ ਵੀ ਤੁਸੀਂ ਰੰਗ ਬਾਏ ਕਰ ਲਓ, ਡਿਜ਼ਾਈਨ ਅਲਟੀਮੇਟ ਹੈ। ਬੁਕਿੰਗ ਹੋਣੀ ਹੈ ਦੋ ਨੰਬਰ ਤੇ, ਸਕਰੀਨ ਤੇ ਦੋਨੋਂ ਨੰਬਰ ਮੈਂਸ਼ਨ ਨੇ। ਜੇ ਤੁਸੀਂ ਪ੍ਰਾਈਸ ਦੀ ਕੋਈ ਇਨਕੁਆਇਰੀ ਲੈਣੀ ਹੈ ਤਾਂ ਉਹ ਤੁਸੀਂ WhatsApp ਕਰ ਦਿਓ, ਚਾਹੇ Insta D M ਕਰ ਦਿਓ। ਸਾਡਾ ਇੱਕੋ ਅਫੀਸ਼ੀਅਲ ਅਕਾਊਂਟ ਹੈ ਜਿਹਦੇ ਇੱਕ ਲੱਖ ਬਵੰਜਾ, ਸੌਰੀ, ਦੋ ਲੱਖ ਬਵੰਜਾ ਤਰਵੰਜਾ ਹਜ਼ਾਰ ਫੋਲੋਅਰਸ ਆ। ਸੋ ਉਹੀ ਸਾਡਾ ਪੇਜ ਆ, ਉਹੀ ਸਾਡੇ ਪੇਜ ਦੀ ਪਹਿਚਾਣ ਹੈ। ਜਿਨ੍ਹਾਂ ਨੂੰ ਨੇਵੀ ਬਲੂ ਕਲਰ ਦੇ ਵਿੱਚ ਬੁਟੀਕ ਮੇਡ ਆਰਟੀਕਲ ਚਾਹੀਦਾ ਤਾਂ ਆਹ ਸੂਟ ਜ਼ਰੂਰ ਬਾਏ ਕਰ ਲਿਓ, ਸਭ ਤੋਂ ਸੋਹਣਾ ਆਰਟੀਕਲ ਹੈ। ਜਿਨ੍ਹਾਂ ਨੂੰ ਦਾਜਵਰੀ ਦੇ, ਵੈਡਿੰਗ ਦੇ ਸਪੈਸ਼ਲ ਆਰਟੀਕਲ ਚਾਹੀਦੇ ਆ, ਟ੍ਰੈਡੀਸ਼ਨਲ ਸੂਟ ਚਾਹੀਦੇ ਆ, ਵਧੀਆ ਸੂਟ ਚਾਹੀਦੇ ਆ, ਹਾਈ ਫਾਈ ਲੁੱਕ ਵਾਲੇ ਬੁਟੀਕ ਸਟਾਈਲ ਦੇ ਆਰਟੀਕਲ ਚਾਹੀਦੇ ਆ, ਤਾਂ ਮੇਰੇ ਕੋਲ ਇੱਕ ਵਾਰੀ ਵਿਜ਼ਿਟ ਕਰ ਲਓ ਜੇ ਤੁਹਾਡੇ ਘਰ ਦੇ ਵਿੱਚ ਵੈਡਿੰਗ ਫੰਕਸ਼ਨ ਹੈ। ਵਿਜ਼ਿਟ ਲਈ ਸਾਡਾ ਐਡਰੈਸ Amritsariya mal jain ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੇੜੇ ਗਾਂਧੀ ਗਰਾਊਂਡ, samana, ਡਿਸਟ੍ਰਿਕਟ ਪਟਿਆਲਾ, ਉਹ ਆਪਾਂ ਪਹਿਲੇ ਦੱਸ ਰਹੇ। ਸੋ ਹੁਣ ਚੈੱਕ ਕਰੋ ਡਿਜ਼ਾਈਨ। ਸੂਟਾਂ ਦੇ ਮਾਮਲੇ ਦੇ ਵਿੱਚ ਬਸ ਇਹ ਲਾ ਲਓ ਕਿ ਜਿਵੇਂ ਇੱਕ ਹੱਡੀਆਂ ਵਾਲਾ ਡਾਕਟਰ ਜਾਂ ਕਿਸੇ ਵੀ ਰੋਗਾਂ ਦਾ ਡਾਕਟਰ ਮਾਹਿਰ ਹੁੰਦਾ ਨਾ, ਇਸ ਟਾਈਮ ਆਪਾਂ ਸੂਟਾਂ ਦੇ ਮਾਮਲੇ ਦੇ ਵਿੱਚ ਮਾਹਿਰ ਹਾਂ। ਸੋ ਆਪਾਂ ਮਾਣ ਨਹੀਂ ਕਰਦੇ ਇਹ ਗੱਲ ਦਾ, ਪਰ ਤੁਹਾਡੇ ਪਿਆਰ ਕਰਕੇ, ਕਿਉਂਕਿ ਇਸ ਵਾਰੀ ਜਿਹੜੀ ਖੋਜ ਕਰ ਕਰਕੇ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਸੂਟ, ਸੂਟ ਨਹੀਂ ਮੈਂ ਕਹਿੰਦਾ ਤੋਹਫੇ ਲੈ ਕੇ ਆ ਰਿਹਾ। ਆਹ ਚੈੱਕ ਕਰੋ, ਪਿਓਰ ਖਾਦੀ ਸਿਲਕ ਦਾ ਬੁਟੀਕ ਮੇਡ ਆਰਟੀਕਲ, ਸਾਰਾ patch work, ultimate, proper bottom ਤੇ ਕੰਮ, ਨੇਵੀ ਬਲੂ ਕਲਰ ਦਾ ਇਹ ਆਰਟੀਕਲ ਆ ਰਿਹਾ। ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ। ਰੇਟ ਆ ਰਿਹਾ ਜੀ ਇਸ ਦਾ ਅੱਠ ਅੱਠ ਪੰਜਾਹ, ਅੱਠ ਅੱਠ ਪੰਜਾਹ, ਅੱਠ ਅੱਠ ਪੰਜਾਹ, ਯਾਨੀ ਕਿ ਅਠਾਸੀ ਸੌ ਪੰਜਾਹ ਰੁਪਏ। ਆ ਚੈੱਕ ਕਰੋ ਦੁਪੱਟਾ, ਔਰਗੈਂਜ਼ਾ ਦੁਪੱਟਾ, ਕਾਰਨਰ ਵਰਕ। ਸੋ ਪੀਸ ਦੀ ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ। ਪੀਸ ਬਹੁਤ ਪਿਆਰਾ ਬਣਾ, ਪਿਓਰ ਖਾਦੀ ਸਿਲਕ ਦਾ, ਪਿਓਰ ਦਾ ਸੂਟ ਹੈ। ਜਿਨ੍ਹਾਂ ਨੂੰ ਬੁਟੀਕ ਦੇ ਡਿਜ਼ਾਈਨਰ ਸੂਟ ਚਾਹੀਦੇ ਆ ਨਾ, ਇੱਕ ਇੱਕ ਆਰਟੀਕਲ ਜਿਹੜੇ ਸੋਲੋ ਸੋਲੋ ਆਰਟੀਕਲ ਆਪਣੇ ਕੋਲ ਬਣ ਕੇ ਆ ਰਿਹਾ। ਆ ਚੈੱਕ ਕਰੋ ਜੀ, ਕਾਫੀ ਕਲਰ ਦਾ ਮੈਂ ਆਰਟੀਕਲ ਲੈ ਕੇ ਆਇਆ, ਕੋਕਾ ਕੋਲਾ ਕਾਫੀ ਸ਼ੇਡ ਹੈ ਇਹ। ਇੰਨਾ ਪਿਆਰਾ ਸੂਟ, ਓਏ ਹੋਏ ਹੋਏ, ਐਲੀਗੈਂਟ ਪੀਸ ਬਣਾ ਹੋਇਆ ਜੀ। ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਨੈਕਸਟ ਲੈਵਲ ਦੀ ਡਿਜ਼ਾਈਨਿੰਗ ਆਪਣੇ ਕੋਲ ਮਿਲਣੀ ਹੈ ਤੁਹਾਨੂੰ।
ਕੀ ਬਾਤ ਆ! ਆਹ ਚੀਜ਼ ਕੀ ਬਣਾਈ ਹੈ ਯਾਰ? ਮੈਨੂੰ ਕਾਰੀਗਰ ਨੇ ਜਿਹੜੀ ਆਹ ਚੀਜ਼ ਬਣਾਈ ਹੈ ਨਾ, ਡਿਫਰੈਂਟ ਜਿਹੀ ਆਈਟਮ ਬਣਾਈ ਹੈ। ਮੋਰ ਤੁਸੀਂ ਦੇਖਿਆ ਹਨਾ?
ਇਹ ਯੂਨੀਕੋਰਨ ਹੈ।
ਸੋ ਯੂਨੀ ਹੈ।
ਯੂਨੀਕੋਰਨ।
ਯੂਨੀਕੋਰਨ, ਬਿਲਕੁਲ ਡਿਫਰੈਂਟ ਜਿਹੀ ਆਈਟਮ ਹੈ। ਸੋ ਚੈੱਕ ਕਰੋ, ਕੰਮ ਦੇਖੋ ਕਿੰਨਾ ਸੋਹਣਾ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਅੱਜਕੱਲ ਸਟਾਈਲ ਸ਼ੇਰਵਾਨੀ ਸਟਾਈਲ ਇਹ ਆਰਟੀਕਲ ਬਣਾ ਹੋਇਆ। ਕਲਰ ਬੜਾ ਸੋਹਣਾ, ਆਲ ਓਵਰ ਫੈਬਰਿਕ ਆ ਰਿਹਾ ਪਿਓਰ ਖਾਦੀ ਸਿਲਕ ਦਾ। ਫਰੰਟ ਪੂਰਾ ਹੈਵੀ, ਬਾਜੂ ਤੇ ਕੰਮ ਦਿਖਾ ਦੇ ਰਹਾ ਇੱਕ ਵਾਰੀ ਦੁਬਾਰਾ। ਬਾਜੂ ਵੀ ਬਹੁਤ ਸ਼ਾਨਦਾਰ ਬਣੀ ਹੈ, ਪਿਓਰ ਔਰਗੈਂਜ਼ਾ ਦੁਪੱਟਾ। ਓਏ ਹੋਏ ਹੋਏ ਹੋਏ, ਮਾਡਲ ਦੇ ਪਾ ਦਿਖਾ ਤੂੰ ਪਹਿਲਾਂ ਪੀਸ। ਵਾਹ! ਰੇਟ ਕੀ ਆ ਰਿਹਾ? ਰੇਟ ਆ ਰਿਹਾ ਜੀ ਸਿਰਫ ਤੇ ਸਿਰਫ ਬਾਰਾਂ ਹਜ਼ਾਰ ਦੋ ਸੌ ਪੰਜਾਹ ਰੁਪਏ, ਬਾਰਾਂ ਹਜ਼ਾਰ ਦੋ ਸੌ ਪੰਜਾਹ ਰੁਪਏ। ਦੁਪੱਟਾ ਫੋਰ ਸਾਈਡ। ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ, ਦੋਨੋਂ ਨੰਬਰ ਸਾਡੇ ਸਕਰੀਨ ਦੇ ਉੱਤੇ ਦਿੱਤੇ ਹੋਏ ਆ। ਸਭ ਤੋਂ ਲਾਜਵਾਬ ਬੁਟੀਕ ਮੇਡ ਆਰਟੀਕਲ ਮੇਰੇ ਸਟੋਰ ਦਾ ਰੀਸਟਾਕ ਹੋਇਆ ਜੀ ਇਹ। ਸੋ ਸਾਡੇ ਕਲਾਇੰਟ ਨੇ ਬਾਏ ਕਰਿਆ ਸੀ, ਉਹਨਾਂ ਨੇ ਸਾਨੂੰ ਫੋਟੋ ਵੀ ਭੇਜੀ ਸੀ ਬਣੇ ਹੋਏ ਦੀ। ਜਦੋਂ ਉਹਨਾਂ ਨੇ ਵੇਅਰ ਕਰਿਆ, ਇੰਨਾ ਪਿਆਰਾ ਸੂਟ ਲੱਗ ਰਿਹਾ ਨਾ, ਮੈਂ ਕਹਿੰਦਾ ਜਿੰਨਾ ਸੂਟ ਸੋਹਣਾ ਉਸ ਤੋਂ ਜ਼ਿਆਦਾ ਸੋਹਣਾ ਲੱਗ ਰਿਹਾ ਇਹਨਾਂ ਦੇ ਪਾਇਆ ਹੋਇਆ। ਸੋ ਮੇਰੇ ਕਲਾਇੰਟ ਨੇ ਜਿਨ੍ਹਾਂ ਨੇ ਬਾਏ ਕਰਿਆ ਸੀਗਾ ਪੀਸ, ਉਹਨਾਂ ਨੇ ਸਾਨੂੰ ਫੋਟੋ ਭੇਜੀ, ਭਾਜੀ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਿਆ, ਹਰ ਕਿਸੇ ਨੇ ਤਾਰੀਫ ਕਰੀ। ਤੁਸੀਂ ਦੇਖੋ, ਖੁਦ ਦੇਖੋ, ਜਦੋਂ ਪਾਇਆ ਹੋਇਆ ਕਿੰਨਾ ਪਿਆਰਾ ਲੱਗ ਰਿਹਾ। ਜਦੋਂ ਤੁਸੀਂ ਪਾਓਗੇ ਤੁਹਾਡੇ ਵੀ ਇਦਾਂ ਹੀ ਸੋਹਣਾ ਲੱਗਣਾ। ਸੋ ਡਿਜ਼ਾਈਨ, ਕਲਰ ਇੰਨਾ ਪਿਆਰਾ। ਪਹਿਲੀ ਗੱਲ ਮੈਂ ਕਹਿੰਦਾ ਕਲਰ ਬੜਾ ਸੋਹਣਾ, ਨਵਾਂ ਸ਼ੇਡ। ਜਿਨ੍ਹਾਂ ਨੂੰ ਨਵਾਂ ਰੰਗ, ਨਵਾਂ ਡਿਜ਼ਾਈਨ, ਪ੍ਰੋਪਰ ਬੁਟੀਕ ਮੇਡ ਸਭ ਤੋਂ ਸੋਹਣਾ ਆਰਟੀਕਲ ਚਾਹੀਦਾ, ਮੇਰੇ ਸਟੋਰ ਦਾ ਸਭ ਤੋਂ ਲਾਜਵਾਬ ਪੀਸ ਹੈ ਜੀ ਇਹ। ਫਰੰਟ ਪੂਰਾ ਹੈਵੀ, ਟੋਟਲੀ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਤੇ ਸਾਰਾ ਹੈਂਡ ਵਰਕ ਆ ਰਿਹਾ ਜੀ। ਆ ਆ ਰਹੀ ਹੈ ਬਾਟਮ, ਬਾਟਮ ਤੇ ਟੋਟਲੀ ਹੈਂਡ ਵਰਕ ਦਾ ਕੰਮ ਔਰ ਫੁੱਲ ਫੋਰ ਸਾਈਡ ਹੈਵੀ ਦੁਪੱਟਾ, ਪੂਰਾ ਦੁਪੱਟਾ ਪੂਰਾ ਹੈਵੀ ਬਣਾ ਹੋਇਆ। ਸੋ ਅਲਟੀਮੇਟ ਪੀਸ ਹੈ ਜੀ, ਅਲਟੀਮੇਟ, ਮੈਂ ਕਹਿੰਦਾ ਸ਼ਾਨਦਾਰ, ਵਾਹ! ਮੈਂ ਜਿੰਨੀ ਤਾਰੀਫ ਕਰਾਂ ਓਨੀ ਉਹ ਘੱਟ ਹੈ ਸੂਟ ਦੀ। ਸੂਟ ਬਹੁਤ ਪਿਆਰਾ ਸੂਟ ਹੈ, ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ, ਪੂਰਾ ਹੈਵੀ ਫੋਰ ਸਾਈਡ ਦੁਪੱਟਾ। ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਤੇ, ਦੋਨੋਂ ਨੰਬਰ ਸਾਡੇ ਸਕਰੀਨ ਤੇ ਮੈਂਸ਼ਨ ਨੇ। ਰਾਣੀ ਮਜ਼ੰਟਾ ਕਲਰ ਦਾ ਪਿਓਰ ਖਾਦੀ ਸਿਲਕ ਦਾ ਆਹ ਵਾਲਾ ਸੂਟ ਲਾਜਵਾਬ ਬਣਿਆ ਹੋਇਆ ਹੈ। ਮੈਂ ਵੀ ਤੁਹਾਡੇ ਨਾਲ ਦੇਖੂੰਗਾ ਸੂਟ। ਸੋ ਪਹਿਲਾਂ ਤਾਂ ਤੁਸੀਂ ਸੂਟ ਦਾ ਡਿਜ਼ਾਈਨ ਚੈੱਕ ਕਰ ਲਓ ਜੀ, ਇੰਨਾ ਪਿਆਰਾ ਆਰਟੀਕਲ ਬਣ ਕੇ ਆਇਆ ਨਾ। ਹਰ ਕਸਟਮਰ ਦੀ ਮੈਨੂੰ ਮੇਰੇ ਕੋਲ ਰਿਕੁਆਇਰਮੈਂਟ ਆ ਰਹੀ ਹੈ ਕਿ ਭਾਜੀ ਸਾਨੂੰ ਮਜ਼ੰਟਾ ਕਲਰ ਦਾ ਖਾਦੀ ਸਿਲਕ 'ਚ ਕੋਈ ਆਰਟੀਕਲ ਦਿਖਾਓ ਬੁਟੀਕ ਮੇਡ। ਲੋ ਜੀ, ਚੈੱਕ ਕਰੋ ਡਿਜ਼ਾਈਨ, ਨੈਕ ਤੇ ਬੜਾ ਲਾਜਵਾਬ ਕੰਮ, ਪ੍ਰੋਪਰ ਬਾਜੂ ਤੇ ਹੈਵੀ ਕੰਮ, ਘੇਰਾ ਦੇਖੋ, ਓਏ ਹੋਏ ਹੋਏ, ਜ਼ਬਰਦਸਤ ਘੇਰਾ। ਆ ਬਾਟਮ ਤੇ ਕੰਮ ਦਿਖਾ ਦੇ ਰੂਮੀ ਪਹਿਲਾਂ, ਆਪਾਂ ਫਿਰ ਬਾਟਮ ਚੱਕ ਦਿੰਦੇ ਆ। ਆ ਆਲ ਓਵਰ ਫੈਬਰਿਕ ਰਹੇਗਾ ਪਿਓਰ ਖਾਦੀ ਸਿਲਕ, ਸਲਵਾਰ ਦੇ ਪੌਂਚੇ ਤੇ ਕਢਾਈ ਆ ਗਈ। ਹੁਣ ਚੈੱਕ ਕਰੋ ਇਸ ਦਾ ਘੇਰਾ, ਓਏ ਹੋਏ, ਜ਼ਬਰਦਸਤ ਘੇਰੇ ਤੇ ਤਾਂ ਮੈਂ ਕਹਿੰਦਾ ਵੱਟ ਕੱਢੇ ਪਿਆ ਕਾਰੀਗਰ ਨੇ ਪੂਰੇ। ਸਭ ਤੋਂ ਸੋਹਣਾ ਆਰਟੀਕਲ ਆ ਰਿਹਾ ਘੇਰਾ। ਉਸ ਤੋਂ ਬਾਅਦ ਦੁਪੱਟਾ ਚੈੱਕ ਕਰੋ, ਚਨੂਨ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਆ ਰਿਹਾ ਸਾਰਾ ਕਾਰਨਰ ਵਰਕ। ਓਏ ਹੋਏ ਹੋਏ, ਜ਼ਬਰਦਸਤ ਪੀਸ ਜੀ, ਫੋਰ ਸਾਈਡ ਵਿਦ ਕਾਰਨਰ।
ਅਜੇ ਪੀਸ ਬਣ ਕੇ ਹੀ ਆਇਆ, ਮੈਂ ਤੁਹਾਡੇ ਸਾਹਮਣੇ ਓਪਨ ਕਰਦਾ ਪੀਸ। ਬੜਾ ਸੋਹਣਾ ਪੀਸ ਹੈ, ਆ ਚੈੱਕ ਕਰੋ। ਸੋ ਲਾਜਵਾਬ ਆਰਟੀਕਲ ਹੈ, ਰੇਟ ਮੈਂ ਲਾਸਟ ਦੇ ਵਿੱਚ ਦੱਸੂਗਾ ਸੂਟ ਦਾ। ਸੋ ਕਾਰਨਰ ਚੈੱਕ ਕਰੋ, ਫੋਰ ਸਾਈਡ ਵਰਕ ਆ ਰਿਹਾ, ਚਿਨੌਨ ਦਾ ਦੁਪੱਟਾ, ਰਾਣੀ ਮਜੰਟਾ ਕਲਰ, ਖਾਦੀ ਸਿਲਕ ਦਾ boutique piece, wedding special article। ਸੋ ਰੇਟ ਆ ਰਿਹਾ ਤੇਰਾਂ ਹਜ਼ਾਰ ਪੰਜ ਸੌ ਰੁਪਏ। ਬੁਕਿੰਗ ਕਰਾਣੀ ਸਿਰਫ ਦੋ ਨੰਬਰ ਤੇ, ਸਕਰੀਨ ਤੇ ਦੋਨੋਂ ਨੰਬਰ ਸਾਡੇ ਮੈਂਸ਼ਨ ਆ। ਖਾਦੀ ਸਿਲਕ ਦਾ ਇੱਕ ਬੁਟੀਕ ਮੇਡ ਆਰਟੀਕਲ ਲੈ ਕੇ ਆਇਆ। ਵੈਸੇ ਮਾਡਲ ਦੇ ਅਨਾਰਕਲੀ ਪਾਈ ਹੋਈ ਆ, ਆਪਾਂ ਸੂਟ ਤੇ ਰੈਡੀ ਕਰਵਾਇਆ ਇਹ। ਸੋ ਆਪਣੇ ਕੋਲ ਅਨਾਰਕਲੀ ਵੀ ਆਈ ਸੀ ਮਹਿਰੂਨ ਸ਼ੇਡ ਦੇ ਵਿੱਚ, ਉਹ ਵੀ ਤੁਹਾਨੂੰ ਮਿਲ ਜਾਏਗੀ। ਸੋ ਆਪਾਂ ਲੈ ਕੇ ਆਇਆ ਸੇਮ ਡਿਜ਼ਾਈਨ ਸੂਟ ਦੇ ਵਿੱਚ, ਸੂਟ ਦੇ ਵਿੱਚ ਰੈਡੀ ਕਰਵਾਇਆ ਜੀ। ਚੈੱਕ ਕਰੋ, ਪੰਜਾਬੀ ਸੂਟ, ਬੁਟੀਕ ਸਟਾਈਲ ਦਾ ਆਰਟੀਕਲ ਜਿਹੜਾ ਤੁਸੀਂ ਮਾਡਲ ਤੇ ਪਾਇਆ ਦੇਖਿਆ। ਇੱਕ ਵਾਰੀ ਉਹ ਮੈਂ ਦੁਬਾਰਾ ਦਿਖਾ ਦੇ ਮਾੜਾ ਜਿਹਾ ਮਾਡਲ ਦੇ। ਸੋ ਪੀਸ ਬੜਾ ਪਿਆਰਾ। ਹੁਣ ਤੁਹਾਨੂੰ ਮੈਂ ਸੂਟ ਦਿਖਾਣਾ, ਸੂਟ ਦੀ ਲੁੱਕ ਦਿਖਾ ਦੇ। ਸੋ ਸੂਟ ਬੜਾ ਸ਼ਾਨਦਾਰ ਬਣਾਇਆ, totally handwork boutique made article। Rust shade ਹੈ ਇਹ, ਰਸਟ ਔਰੇਂਜ ਕਲਰ ਹੈ, proper front heavy, proper sleeves ਤੇ ਕੰਮ। ਘੇਰਾ ਦੇਖੋ ਕਿੰਨਾ ਲਾਜਵਾਬ, ਸਾਰਾ handwork, full wedding wear, full party wear। ਆ ਚੈੱਕ ਕਰੋ, ਫੁੱਲ ਹੈਵੀ ਬਾਟਮ ਵਰਕ। ਮੈਂ ਕਹਿੰਦਾ ਸੂਟ ਲਾਜਵਾਬ ਬਣਾਇਆ, ਲਾਜਵਾਬ। ਸੋਲੋ ਕਲਰ ਦੇ ਵਿੱਚ ਬਣ ਕੇ ਆਇਆ, ਪੀਸ ਆਇਆ ਦੋ ਬਣ ਕੇ। ਸੋ ਸੂਟ ਦੀ ਬੁਕਿੰਗ ਜਲਦੀ ਜਲਦੀ ਕਰਾਣੀ ਹੈ, ਸਿਰਫ ਦੋ ਨੰਬਰ ਤੇ ਬੁਕਿੰਗ ਹੋਣੀ ਹੈ, ਜਿਹੜੇ ਦੋਨੋਂ ਨੰਬਰ ਸਾਡੇ ਸਕਰੀਨ ਤੇ ਮੈਂਸ਼ਨ ਆ। ਪਿਓਰ ਔਰਗੈਂਜ਼ਾ ਦੁਪੱਟਾ ਆ ਰਿਹਾ ਫੋਰ ਸਾਈਡ ਔਰ ਪੀਸ ਆਇਆ ਅਜੇ ਫਿਲਹਾਲ ਦੋ। ਰੇਟ ਸੁਣ ਲਓ ਕੀ ਆ ਰਿਹਾ। ਰੇਟ ਇਸ ਦਾ ਆ ਰਿਹਾ ਜੀ ਗਿਆਰਾਂ ਹਜ਼ਾਰ ਪੰਜ ਸੌ ਰੁਪਏ। ਬੁਕਿੰਗ ਹੋਣੀ ਹੈ ਸਿਰਫ ਦੋ ਨੰਬਰ ਦੇ, ਸਕਰੀਨ ਤੇ ਦੋਨੋਂ ਨੰਬਰ ਮੈਂਸ਼ਨ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਬੁਕਿੰਗ ਕਰਾ ਲਓ ਫਟਾਫਟ। ਤੁਸੀਂ ਲਹਿੰਗਾ ਚੈੱਕ ਕਰ ਲਓ, ਹਜੇ ਤਾਂ ਡੰਮੀ ਤੇ ਹੀ ਪਾਇਆ ਹੋਇਆ, ਜਦੋਂ ਤੁਸੀਂ ਪਾ ਲਿਆ ਤੁਸੀਂ ਕਿੰਨਾ ਸੋਹਣਾ ਲੱਗਣਾ। ਆਹ ਚੈੱਕ ਕਰੋ ਜੀ, ਇਸ ਦਾ ਦੁਪੱਟਾ ਦਿਖਾ ਰਿਹਾ ਪਹਿਲਾਂ ਤੁਹਾਨੂੰ ਮੈਂ, ਫਿਰ ਲਹਿੰਗਾ ਤੁਹਾਨੂੰ ਮੈਂ ਬਾਅਦ ਚ ਦਿਖਾਣਾ। ਪਹਿਲਾਂ ਦੁਪੱਟੇ ਤੇ ਕੰਮ ਚੈੱਕ ਕਰੋ, ਮੈਂ ਤੁਹਾਨੂੰ ਕਲੋਜ਼ ਅਪ ਤੋਂ ਦਿਖਾ ਰਿਹਾ ਪ੍ਰੋਪਰ। ਦੁਪੱਟੇ ਤੇ ਟੋਟਲੀ ਹੈਂਡ ਵਰਕ ਕਰਿਆ ਹੋਇਆ। ਸੋ ਬੜਾ ਸੋਹਣਾ ਲਹਿੰਗਾ ਸੂਟ ਹੈ, ਪੀਚ ਜਿਹਾ ਰੰਗ ਹੈ। ਆਹ ਦੇਖੋ ਕਿੰਨਾ ਪਿਆਰਾ ਲਹਿੰਗਾ ਹੈ। ਆਹ ਦੁਪੱਟਾ ਇਹਦਾ ਪੂਰਾ ਹੈਵੀ ਔਰ ਲਹਿੰਗਾ ਚੈੱਕ ਕਰੋ, ਓਏ ਹੋਏ ਹੋਏ, ਜ਼ਬਰਦਸਤ। ਤੁਸੀਂ ਪੀਸ ਚੈੱਕ ਕਰੋ, ਲਹਿੰਗੇ ਦਾ ਫਲੇਅਰ ਚੈੱਕ ਕਰੋ। ਸੋ ਲਹਿੰਗਾ ਬੜਾ ਲਾਜਵਾਬ ਬਣਾਇਆ, ਤੁਹਾਨੂੰ ਮੈਂ ਦੂਰ ਤੋਂ ਵੀ ਦਿਖਾਣਾ। ਬੜਾ ਸੋਹਣਾ ਲਹਿੰਗਾ, ਸਭ ਤੋਂ ਸੋਹਣਾ ਲਹਿੰਗਾ ਤੋਂ ਡਿਜ਼ਾਈਨ ਵੀ ਬੜਾ ਪਿਆਰਾ ਤੇ ਕਲਰ ਵੀ ਬੜਾ ਸੋਹਣਾ, ਪੀਚ ਜਿਹਾ ਰੰਗ ਹੈ, ਬੜਾ ਪਿਆਰਾ ਕਲਰ ਹੈ। ਸੋ ਲਹਿੰਗਾ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਣਾ। ਸੋ ਅਗਰ ਤੁਸੀਂ ਇਹ ਲਹਿੰਗਾ ਬਾਏ ਕਰਨਾ ਹੈ, ਇਹਦਾ ਰੇਟ ਮੈਂ ਤੁਹਾਨੂੰ ਦੱਸ ਦਿੰਦਾ, ਤੇਈ ਹਜ਼ਾਰ ਪੰਜ ਸੌ ਰੁਪਏ ਲਹਿੰਗਾ ਹੈ। ਜੇ ਤੁਸੀਂ ਇਸ ਨੂੰ ਬਾਏ ਕਰਨਾ ਹੈ, ਸਾਡੇ ਸਕਰੀਨ ਤੇ ਦੋਨੋਂ ਨੰਬਰ ਮੈਂਸ਼ਨ ਨੇ, ਬਾਏ 'ਚ ਵੀ ਦਿੱਤੇ ਹੋਏ ਆ, ਤੁਸੀਂ ਬੁਕਿੰਗ ਕਰਾ ਲਓ। ਤੇ ਲਹਿੰਗਾ ਬੜਾ ਸ਼ਾਨਦਾਰ ਹੈ।